ਦੀ ਉਹਨੂੰ ਸੋਨੂੰ ਨੂੰ ਕਿਤੇ ਫਰਕ ਨਾ ਪਵੇ। ਜੇ ਫਰਕ ਹੋਇਆ ਤਾਂ ਤੂੰ ਦੱਸਣਾ ਮੈਨੂੰ ਮਿਸਤਰੀ, ਕਿਉਂਕਿ
ਹੈਡ ਹੈ ਕੂਲਰ ਕੇ, ਆਪਣੇ ਆਲ ਇੰਡੀਆ ਹੈਡ ਹੈ।
ਆਪਣੇ ਕੋਲ ਮਿਲੇਗਾ ਸਟੀਲ ਕਲਰ ਔਰ ਇੱਕ ਤੁਹਾਨੂੰ ਮਿਲੇਗਾ ਜਿਹੜਾ ਬਲੈਕ ਦੇ ਵਿੱਚ।
ਇਹ 564 ਲੀਟਰ ਹੈ।
ਇਹ 564 ਲੀਟਰ ਦਾ ਜੀ।
ਇਹ ਜੋ ਤੁਸੀਂ ਫਰਿੱਜਾਂ ਦੇਖ ਰਹੇ ਹੋ, 564 ਲੀਟਰ ਵਾਲੀਆਂ ਫਰਿੱਜਾਂ ਨੇ। ਇਹ ਆਪਣੀ ਸ਼ਾਪ ਤੇ ਵੀ ਉਪਲਬਧ ਹੈਗੀਆਂ ਨੇ, ਹਰ ਟਾਈਮ ਪਈਆਂ ਹੁੰਦੀਆਂ ਨੇ। ਇਹਨਾਂ ਦਾ ਰੇਟ ਵੀ ਬਹੁਤ ਘੱਟ ਹੈ, ਬਹੁਤ ਜ਼ਿਆਦਾ ਘੱਟ ਰੇਟ ਹੈ।
ਡਿਜ਼ਾਈਨ ਕੰਪਨੀ ਨੇ ਬੜਾ ਅੱਛਾ ਬਣਾਇਆ ਹੋਇਆ ਹੈ।
ਪਰ ਟਫਨ ਲੱਗਿਆ ਜੀ ਇਹਦੇ?
ਫੁੱਲੀ ਟਫਨ ਗਲਾਸ ਹੈ ਜੀ ਔਰ ISI mark tested ਹੈ ਜੀ।
ਇਹਦੇ ਉੱਪਰ ਖੜ ਵੀ ਸਕਦਾ ਬੰਦਾ?
ਬੜੇ ਆਰਾਮ ਨਾਲ ਸਰ, ਮੈਂ ਕਿਹਾ ਬੜੇ ਆਰਾਮ ਨਾਲ, ਜਿੱਦਾਂ ਮਰਜ਼ੀ ਆ ਲਓ ਜੀ, ਕੁਛ ਨਹੀਂ ਹੋਣਾ ਜੀ ਇਹਨੂੰ। ਸਟੇਨਲੈਸ ਸਟੀਲ ਆਉਂਦੀ ਹੈ, 304 ਗ੍ਰੇਡ ਸਟੀਲ ਆਉਂਦਾ ਸਰ ਇਹਦੇ ਵਿੱਚ।
ਸਟੀਲ ਦਿਖਾਓ।
ਇਹ ਨਾਰਮਲ ਸਟੀਲ ਨਹੀਂ ਹੈਗਾ ਸਰ, 304 ਗ੍ਰੇਡ ਸਟੀਲ ਉਹ ਹੁੰਦਾ ਹੈ ਜਿਹਦੇ ਨਾਲ ਡਾਕਟਰ ਸਰਜੀਕਲ ਕੈਂਚੀਆਂ ਜਿਹਨੂੰ ਕਹਿੰਦੇ ਆਪਾਂ, ਉਹ ਬਣਦੀਆਂ ਨਾ, ਸੇਮ ਉਹੀ ਕੈਟਾਗਰੀ ਦਾ ਸਟੇਨਲੈਸ ਸਟੀਲ ਲੱਗਾ ਹੈ।
ਜੈ ਮਾਤਾ ਦੀ ਦੋਸਤੋ, ਮੈਂ ਨਾ ਮੋਹਾਲੀ ਆਇਆ ਹੋਇਆ ਅੱਜ। ਇਹ godrej ਦੀ ਕੰਪਨੀ ਪੂਰੀ ਬਹੁਤ ਵੱਡੀ ਜਗ੍ਹਾ ਜਿੱਥੇ ਕਿ ਐਗਜ਼ੀਬਿਸ਼ਨ ਲੱਗੀ ਹੋਈ ਆ। ਇੱਥੇ ਉਹ ਮਾਡਲ ਨੇ ਜਿਹੜੇ ਕਿ ਆਪਾਂ ਨੂੰ ਕਦੇ ਦੇਖਣ ਨੂੰ ਨਹੀਂ ਮਿਲਦੇ। ਡੀਲਰ ਕੋਲੇ 2-4 ਮਾਡਲ ਪਏ ਹੁੰਦੇ ਨੇ ਕੋਈ ਵੀ ਚੀਜ਼ ਦੇ, ਫਿਰ ਉਹ 'ਚੋਂ ਹੀ ਆਪਾਂ ਨੂੰ ਚੀਜ਼ ਪਸੰਦ ਕਰਨੀ ਪੈਂਦੀ ਆ। ਪਰ ਇੱਥੇ ਕੋਈ ਐਸੇ ਮਾਡਲ ਨੇ, ਕੋਈ ਹਰਿਆਣੇ ਜਾਂਦਾ ਹੁੰਦਾ, ਕੋਈ ਜੰਮੂ ਜਾਂਦਾ ਹੁੰਦਾ ਮਾਡਲ, ਕੋਈ ਪੰਜਾਬ ਲਈ ਰਹਿ ਜਾਂਦਾ। ਇੱਥੇ ਬਹੁਤ ਕੈਟਾਗਰੀਜ਼ ਨੇ, ਬਹੁਤ ਕੈਟਾਗਰੀ, ਜਿਵੇਂ ਵਾਸ਼ਿੰਗ ਮਸ਼ੀਨ ਦੀਆਂ ਬਹੁਤ ਜ਼ਿਆਦਾ ਕੈਟਾਗਰੀਜ਼ ਨੇ, ਮਾਈਕ੍ਰੋਵੇਵ ਦੀਆਂ ਬਹੁਤ ਕੈਟਾਗਰੀ ਨੇ। ਆਲ ਓਵਰ ਇੱਥੇ ਮਤਲਬ ਜਿਹੜੇ ਕਿ ਵੱਡੇ ਵੱਡੇ ਡਿਸਟ੍ਰੀਬਿਊਟਰ ਪਹੁੰਚੇ ਹੋਏ ਨੇ ਅੱਜ ਐਗਜੀਬਿਸ਼ਨ ਦੇ ਵਿੱਚ। ਆਲ ਹੈੱਡ ਨੇ, ਆਲ ਇੰਡੀਆ ਦੇ ਹੈੱਡ ਨੇ, godrej ਦੇ ਉੱਪਰਲੇ ਆਫੀਸਰ ਨੇ ਸਾਰੇ। ਬਹੁਤ ਮਿਲ ਕੇ ਚੰਗਾ ਲੱਗਿਆ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲ ਕਰਕੇ। ਔਰ ਮੈਨੂੰ ਵੀ ਮੌਕਾ ਮਿਲਿਆ ਕਿ ਮੈਂ ਉਹਨਾਂ ਤੋਂ ਪਰਮਿਸ਼ਨ ਲਈ ਪਹਿਲਾਂ ਕਿ ਮੈਂ ਵੀਡੀਓ ਬਣਾ ਸਕਦਾ, ਉਹ ਕਹਿੰਦੇ ਬਿਲਕੁਲ ਬਣਾ ਸਕਦੇ ਹੋ, ਤੇ ਇਸ ਲਈ ਵੀ ਵੀਡੀਓ ਬਣਾ ਰਿਹਾ। ਬਹੁਤ ਵਧੀਆ ਇੱਥੇ ਮਾਹੌਲ ਹੈ, ਆਲ ਡੀਲਰ ਪਹੁੰਚੇ ਹੋਏ ਨੇ, ਪੰਜਾਬ ਤੋਂ ਬਹੁਤ ਦੂਰੋਂ ਦੂਰੋਂ ਡੀਲਰ ਪਹੁੰਚੇ ਹੋਏ ਨੇ, ਡਾਇਰੈਕਟ ਡੀਲਰ ਵੀ ਨੇ ਔਰ ਡਿਸਟ੍ਰੀਬਿਊਟਰ ਵੀ ਨੇ, ਜਿਹੜੇ ਕਿ godrej ਨੂੰ ਡਾਇਰੈਕਟ ਡੀਲਰ ਨੇ, godrej ਦੇ ਡਾਇਰੈਕਟ ਡਿਸਟ੍ਰੀਬਿਊਟਰ ਨੇ। ਬਹੁਤ ਵਧੀਆ ਲੱਗਦਾ ਇੱਥੇ ਮਾਹੌਲ ਦੇਖ ਕੇ। ਬਾਕੀ ਵੀਰ ਜੀ ਨੇ, ਇਹ ਮੈਨੂੰ ਦੱਸਣਗੇ ਕਿ ਕੀ ਕੀ ਇਹਦੇ ਖਾਸੀਅਤਾਂ ਨੇ। ਹਾਂਜੀ ਵੀਰ ਜੀ।
ਸਰ, ਕਪੈਸਿਟੀ ਵਾਈਜ਼ ਅਸੀਂ ਗੱਲ ਕਰਾਂਗੇ, ਸਾਨੂੰ 8 ਕਿਲੋ ਕਪੈਸਿਟੀ ਦੇ ਵਿੱਚ ਮਿਲ ਜੇਗੀ।
ਅੱਛਾ ਜੀ।
8 ਕਿਲੋ ਕਪੈਸਿਟੀ ਦੇ ਵਿੱਚ ਇਹ ਸਾਡਾ ਜਿਹੜਾ ਸਟਾਰਟਿੰਗ ਮਾਡਲ ਰਹੇਗਾ।
ਓਕੇ।
ਸਟਾਰਟਿੰਗ ਮਾਡਲ ਦੇ ਵਿੱਚ ਇਹ ਕੰਪਨੀ ਨੇ ਜਿਹੜਾ ਮਾਡਲ ਡਿਜ਼ਾਈਨ ਕੀਤਾ ਹੋਇਆ ਹੈ, ਫਾਈਬਰ ਬੇਸਡ ਬਾਡੀ ਦੇ ਵਿੱਚ ਰਹੇਗਾ, ਜਿਹਦੇ ਵਿੱਚ ਤੁਹਾਨੂੰ ਨਿਊ ਕਲਰ ਵੇਰੀਐਂਟ ਮਿਲ ਗਿਆ। ਜਨਰਲੀ ਇਹ ਜਿਹੜਾ ਕਲਰ ਹੈ ਵਾਈਟ ਕਲਰ 'ਚ ਪਹਿਲਾਂ ਆਉਂਦਾ ਸੀਗਾ, ਹੁਣ ਇਹ ਬਲੈਕ ਟੋਨ ਦੇ ਵਿੱਚ ਆ ਗਿਆ, ਜਿਹੜਾ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਹੈ। ਪਲੱਸ ਇਹ ਜਿਹੜਾ ਮਾਡਲ ਹੈ ਤੁਹਾਨੂੰ 5 ਸਟਾਰ ਰੇਟਡ ਦੇ ਵਿੱਚ ਮਿਲੇਗਾ। 5 ਸਟਾਰ ਰੇਟਡ ਮਤਲਬ ਕਿ ਤੁਹਾਡੀ ਸਭ ਤੋਂ ਘੱਟ ਇਲੈਕਟ੍ਰਿਸਿਟੀ ਕੰਜ਼ੰਪਸ਼ਨ ਇਹਦੇ ਵਿੱਚ ਰਹੇਗੀ। ਪਲੱਸ ਪਾਵਰਫੁਲ ਮੋਟਰ ਹੈ, 370 ਵਾਟ ਦੀ ਤੁਹਾਨੂੰ ਕੱਲੀ ਵਾਸ਼ ਮੋਟਰ ਹੀ ਮਿਲ ਜਾਂਦੀ ਹੈ ਇਹਦੇ ਵਿੱਚ। ਜ਼ਿਆਦਾਤਰ ਕੰਪਨੀਆਂ ਜਿਹੜੀਆਂ ਇਹਦੇ ਵਿੱਚ ਸਾਨੂੰ 280 ਜਾਂ 300 ਵਾਟ ਦੇ ਵਿੱਚ ਵਾਸ਼ ਮੋਟਰ ਦਿੰਦੇ ਆ। ਇਹਦਾ ਮੇਨਲੀ ਪਲੱਸ ਪੁਆਇੰਟ ਕਸਟਮਰ ਨੂੰ ਕੀ ਮਿਲਦਾ ਹੈ? ਅਸੀਂ 8 ਕਿਲੋ ਕਪੈਸਿਟੀ ਪਰਚੇਜ਼ ਕਰ ਰਹੇ ਹਾਂ। ਹੈਵੀ ਡਿਊਟੀ ਤੁਸੀਂ ਕੱਪੜੇ ਵਾਸ਼ ਕਰਨੇ ਆ, ਤੁਸੀਂ ਇਹਦੇ ਵਿੱਚ ਹੈਵੀ ਬਲੈਂਕਟ ਜਾਂ ਸਿੰਗਲ ਬੈੱਡ ਦਾ ਬਲੈਂਕਟ ਹੋ ਗਿਆ ਜਾਂ ਦੋ ਤਿੰਨ ਇਕੱਠੀਆਂ ਚਾਦਰਾਂ ਵਾਸ਼ ਕਰਨੀਆਂ।
ਪਲੱਸ ਇਹਦੇ ਵਿੱਚ ਟੌਪ ਸਾਈਡ ਤੇ ਤੁਹਾਨੂੰ ਜਿਹੜੇ ਬਟਨ ਲਿਡ ਮਿਲ ਜਾਣਗੇ, ਜਿਹਦੇ ਵਿੱਚ 15 ਮਿੰਟ ਦਾ ਵਾਸ਼ ਟਾਈਮਰ ਮਿਲ ਜਾਂਦਾ, ਪਲੱਸ ਤੁਹਾਨੂੰ ਐਕਟਿਵ ਸੋਕਿੰਗ ਟਾਈਮ ਮਿਲ ਜਾਂਦੀ ਹੈ। ਐਕਟਿਵ ਸੋਕਿੰਗ ਕੀ ਹੁੰਦੀ ਹੈ? ਜਿੱਦਾਂ ਅਸੀਂ ਸਰ ਪਹਿਲਾਂ ਮਸ਼ੀਨ ਪਰਚੇਜ਼ ਕਰਦੇ ਸੀਗੇ ਜਾਂ ਫਿਰ ਮਸ਼ੀਨ ਦੀ ਅਸੀਂ ਪਹਿਲੋਂ ਦੀ ਗੱਲ ਕਰੀਏ, ਅਸੀਂ ਪਹਿਲਾਂ ਮਸ਼ੀਨ ਨੂੰ ਜਦੋਂ ਕੱਪੜੇ ਵਾਸ਼ ਕਰਨੇ, ਆਪਾਂ ਕੱਪੜੇ ਡਿਪ ਕਰਕੇ ਰੱਖ ਦਿੰਦੇ ਸੀ। ਸਾਡੇ ਪੁਰਾਣੇ ਜਿਹੜੇ ਬਜ਼ੁਰਗ ਸੀਗੇ, ਉਹਨਾਂ ਕੀ ਹੁੰਦਾ ਸੀ, ਕੱਪੜੇ ਦੀ ਜਿਹੜੀ ਮੈਲ ਹੈ ਉਹ ਆਰਾਮ ਨਾਲ ਟੁੱਟ ਜਾਂਦੀ ਸੀ। ਹਲਕਾ ਸਕਰਬ ਕਰੋ, ਆਰਾਮ ਨਾਲ ਤੁਹਾਡਾ ਕੱਪੜਾ ਵਾਸ਼ ਹੋ ਜਾਂਦਾ ਸੀਗਾ। ਹੁਣ godrej ਕੰਪਨੀ ਕਹਿੰਦੀ ਹੈ ਜੀ, ਤੁਹਾਨੂੰ ਇਹਦੇ ਵਿੱਚ ਕੱਪੜਾ ਭਿਗੋ ਕੇ ਰੱਖਣ ਦੀ ਲੋੜ ਨਹੀਂ, ਸੋਕਿੰਗ ਕਰਨ ਦੀ ਲੋੜ ਨਹੀਂ। ਜਸਟ ਤੁਸੀਂ ਇਹਦੇ ਵਿੱਚ ਕੱਪੜਾ ਪਾ ਦਿਓ, ਐਕਟਿਵ ਸੋਕ ਨੂੰ ਐਕਟੀਵੇਟ ਕਰ ਦਿਓ, ਤੁਹਾਡੀ ਮਸ਼ੀਨ 1 ਮਿੰਟ ਚੱਲੇਗੀ, 4 ਮਿੰਟ ਹੋਲਡ ਰਹੇਗੀ। ਚਾਰ ਵਾਰੀ ਇਹ ਪ੍ਰੋਸੈਸ ਹੋਏਗਾ, 5-5 ਮਿੰਟ ਦਾ ਇੱਕ ਪ੍ਰੋਸੈਸ ਹੈਗਾ। ਚਾਰ ਵਾਰੀ ਪ੍ਰੋਸੈਸ ਹੋਣ ਤੋਂ ਬਾਅਦ 15 ਮਿੰਟ ਤੇ ਤੁਹਾਡੀ ਰੈਗੂਲਰ ਮਸ਼ੀਨ ਚੱਲੇਗੀ ਔਰ ਵਾਸ਼ਿੰਗ ਕੁਆਲਿਟੀ ਤੁਹਾਨੂੰ ਇਦਾਂ ਮਿਲੇਗੀ ਜਿੱਦਾਂ ਕੱਪੜਾ ਹੱਥ ਨਾਲ ਧੋਤਾ ਹੋਇਆ। ਇਹ ਪਲੱਸ ਪੁਆਇੰਟ ਹੈ। ਬਾਕੀ ਤੁਸੀਂ ਕਲੋਜ਼ ਆ ਕੇ ਦੇਖ ਸਕਦੇ ਸਰ, ਇਹਦੇ ਵਿੱਚ ਇੱਕ ਤੁਹਾਨੂੰ ਫਿਲਟਰ ਮਿਲ ਜਾਏਗਾ, ਜਿਹਨੂੰ ਅਸੀਂ ਮੈਜਿਕ ਫਿਲਟਰ ਕਹਿੰਦੇ, ਲਿੰਟ ਫਿਲਟਰ।
ਫਿਲਟਰ ਨੂੰ ਦਿਖਾਇਓ ਕਲੋਜ਼ ਕਰਕੇ।
ਇਹ ਹੁੰਦਾ ਸਰ ਲਿੰਟ ਫਿਲਟਰ। ਇਹਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਕੀ ਤੁਹਾਨੂੰ ਮਿਲ ਜਾਂਦਾ ਹੈ? ਜ਼ਿਆਦਾਤਰ ਕੰਪਨੀਆਂ ਕੀ ਸੀ, ਇਹਦੇ ਵਿੱਚ ਪਹਿਲੇ ਕੱਪੜੇ ਦਾ ਫਿਲਟਰ ਦਿੰਦੇ ਹੁੰਦੇ ਸੀਗੇ। ਜਿਹੜਾ ਕੱਪੜੇ ਦਾ ਫਿਲਟਰ ਹੈ ਸਰ, ਉਹ ਬਹੁਤ ਜਲਦੀ ਖਰਾਬ ਹੋ ਜਾਂਦਾ ਸੀਗਾ। ਇਹ ਜਿਹੜਾ ਫਿਲਟਰ ਹੈ, ਇਹ ਲੌਂਗ ਲਾਈਫ ਹੈ। ਤੁਸੀਂ ਮਸ਼ੀਨ ਨੂੰ 10 ਸਾਲ ਯੂਜ਼ ਕਰ ਰਹੇ ਆ, ਇਹ ਫਿਲਟਰ ਕਦੇ ਵੀ ਖਰਾਬ ਨਹੀਂ ਹੋਏਗਾ। ਜਦੋਂ ਤੁਸੀਂ ਸਾਰੇ ਕੱਪੜੇ ਵਾਸ਼ ਕਰ ਲਏ, ਇਹਨੂੰ ਰਿਮੂਵ ਕਰੋ, ਖੋਲ ਕੇ ਨਾਰਮਲ ਪਾਣੀ ਨਾਲ ਵਾਸ਼ ਕਰਕੇ ਬੰਦ ਕਰਕੇ ਇੱਦਾਂ ਹੀ ਵਾਪਸ ਲਗਾ ਲਓ। ਇਹ ਫਿਲਟਰ ਤੁਹਾਡਾ ਕਦੀ ਵੀ ਖਰਾਬ ਨਹੀਂ ਹੋਏਗਾ।
ਬਹੁਤ ਵਧੀਆ ਜਾਣਕਾਰੀ ਦਿੱਤੀ ਵੀਰ ਜੀ ਤੁਸੀਂ। ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਸਰ, ਮੇਰਾ ਨਾਮ ਕੇਸ਼ਵ ਹੈ ਜੀ।
ਕੇਸ਼ਵ, ਠੀਕ ਹੈ ਜੀ। ਬਹੁਤ ਵੱਡੇ ਸਕੇਲ ਦੇ ਉੱਤੇ ਐਗਜੀਬਿਸ਼ਨ ਹੈ ਜੀ, ਹੈ ਨਾ? ਆਲ ਓਵਰ ਆਲ ਕੈਟਾਗਰੀ ਲੱਗੀ ਹੋਈਆਂ ਨੇ ਸਾਰੀਆਂ।
ਸਰ, ਇੱਥੇ ਫੁੱਲ ਫਲੇਜ ਰੇਂਜ ਲੱਗੀ ਹੋਈ ਹੈ ਜੀ। ਸੈਮੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਤੋਂ ਲੈ ਕੇ ਫਰੰਟ ਲੋਡ ਤੱਕ ਲੱਗੀ ਹੈ ਜੀ। ਇੱਕ ਸਿੰਗਲ ਛੋਟੇ ਰੈਫਰੀਜਰੇਟਰ ਤੋਂ ਲੈ ਕੇ ਸਾਈਡ ਬਾਈ ਸਾਈਡ ਤੱਕ, microwave, ACs, dish washer, full fledged range ਹੈ ਜੀ। ਮੈਂ ਤੁਹਾਨੂੰ ਸਾਰੀ ਰੇਂਜ ਇਹਦੇ ਵਿੱਚ ਦਿਖਾਊਂਗਾ।
ਬਹੁਤ ਅੱਛਾ ਜੀ।
ਫਿਲਹਾਲ ਅਸੀਂ ਇੱਥੋਂ ਸਟਾਰਟਿੰਗ ਕੀਤੀ ਹੈ, ਅੱਗੇ ਤੁਹਾਨੂੰ ਮੈਂ ਇਹਦੇ ਵਿੱਚ ਵੱਡੀ ਕਪੈਸਿਟੀ ਦਿਖਾਉਣਾ, ਜਿਹੜੀ ਸਭ ਤੋਂ ਸੇਲਿੰਗ ਦੇ ਵਿੱਚ ਟੌਪ ਐਂਡ ਮਾਰਕੀਟ ਸਭ ਤੋਂ ਜ਼ਿਆਦਾ ਕੈਪਚਰ ਕੀਤੀ ਹੈ।
ਇੱਕ ਹੈ ਨਾ?
ਹਾਂਜੀ, ਮੈਂ ਤੁਹਾਨੂੰ ਉਹ ਵੀ ਦਿਖਾਣਾ ਜੀ। ਉਹਦੇ ਵਿੱਚ 8.5 ਕਿਲੋ ਕਪੈਸਿਟੀ ਵੀ ਮਿਲ ਜਾਏਗੀ ਤੁਹਾਨੂੰ, ਜਿਹੜੀ ਅੱਜ ਦੀ ਡੇਟ 'ਚ ਕਾਫੀ ਅੱਛੀ ਸੇਲ ਹੋ ਰਹੀ ਹੈ। ਦੋ ਕਪੈਸਿਟੀਆਂ ਉਹ 'ਚ ਨਵੀਆਂ ਐਡ ਔਨ ਹੋਈਆਂ, 10.5 ਕਿਲੋ ਔਰ 11.5 ਕਿਲੋ। ਇਹ ਲਾਸਟ ਈਅਰ ਕੰਪਨੀ ਨੇ ਦੀਵਾਲੀ ਦੇ ਕੋਲ ਲਾਂਚ ਕੀਤੀਆਂ ਸੀਗੀਆਂ ਔਰ ਮਾਰਕੀਟ ਸੇਲ ਵੈਲਿਊ ਵਾਈਜ਼ ਵੀ ਦੇਖਿਆ ਜਾਵੇ ਤੇ ਕਾਫੀ ਅੱਛੀ ਉਹਨਾਂ ਨੇ ਮਾਰਕੀਟ ਨੂੰ ਕੈਪਚਰ ਕੀਤਾ ਹੈਗਾ ਸੇਲ ਦੇ ਵਿੱਚ। ਆਹ ਸਰ ਕਪੈਸਿਟੀ ਲੱਗੀ ਹੋਈ ਹੈ 11.5 ਕਿਲੋ, ਸਟੇਨਲੈਸ ਸਟੀਲ ਟੈਂਕ ਦੇ ਵਿੱਚ ਮਾਡਲ ਆਏਗਾ ਜੀ।
ਓਕੇ, ਹਲੋ ਮਾਈਕ, ਬਹੁਤ ਵਧੀਆ।
ਸਰ, ਇਹ ਵਾਸ਼ਿੰਗ ਮਸ਼ੀਨ ਆ ਜਾਏਗੀ ਜੀ, 11.5 ਕਿਲੋ ਕਪੈਸਿਟੀ ਦੇ ਵਿੱਚ ਆਏਗੀ। ਇਹਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਜੋ ਤੁਹਾਨੂੰ ਕਿਸੇ ਹੋਰ ਸੈਕਿੰਡ ਬ੍ਰਾਂਡ 'ਚ ਨਹੀਂ ਮਿਲੇਗਾ, ਫੁੱਲੀ ਸਟੇਨਲੈਸ ਸਟੀਲ ਆਉਂਦੀ ਹੈ, 304 ਗ੍ਰੇਡ ਸਟੀਲ ਆਉਂਦਾ ਸਰ ਇਹਦੇ ਵਿੱਚ।
ਸਟੀਲ ਦਿਖਾਓ।
ਇਹ ਨਾਰਮਲ ਸਟੀਲ ਨਹੀਂ ਹੈਗਾ ਸਰ, 304 ਗ੍ਰੇਡ ਸਟੀਲ ਉਹ ਹੁੰਦਾ ਜਿਹਦੇ ਨਾਲ ਡਾਕਟਰ ਸਰਜੀਕਲ ਕੈਂਚੀਆਂ ਜਿਹਨੂੰ ਕਹਿੰਦੇ ਆਪਾਂ, ਉਹ ਬਣਦੀਆਂ ਨਾ, ਸੇਮ ਉਹੀ ਕੈਟਾਗਰੀ ਦਾ ਸਟੇਨਲੈਸ ਸਟੀਲ ਲੱਗਾ। ਟੋਟਲੀ ਰਸਟ ਫ੍ਰੀ ਰਹੇਗਾ 100%। ਸੈਕਿੰਡ, ਉਸ ਤੋਂ ਬਾਅਦ ਇਹਦੇ ਨਾਲ ਸਾਨੂੰ ਹੁਣ ਮਸ਼ੀਨ 'ਚ ਕੀ ਬੈਨੀਫਿਟ ਮਿਲੇਗਾ? ਸਾਡੀ ਵਾਸ਼ਿੰਗ ਕੁਆਲਿਟੀ ਜ਼ਿਆਦਾ ਇਨਕਰੀਜ਼ ਹੋ ਜਾਂਦੀ ਹੈ। ਸੈਕਿੰਡ ਥਿੰਗ, ਇਹਦੇ ਵਿੱਚ ਸਰ ਤੁਹਾਨੂੰ ਜਿਹੜਾ ਸਪਿਨਰ ਟੱਬ ਵੀ ਮਿਲਦਾ, ਇਹ ਵੀ ਫੁੱਲੀ ਸਟੇਨਲੈਸ ਸਟੀਲ ਹੈ ਜੀ।
Then ਉਸ ਤੋਂ ਬਾਅਦ ਸਰ, ਕੰਪਨੀ ਨੇ ਹੁਣ ਬੈਨੀਫਿਟ ਕੀ ਦਿੱਤਾ ਹੋਇਆ? ਇਹਦੇ ਵਿੱਚ ਤੁਸੀਂ ਦੇਖੋਗੇ ਨਾ, ਰਿਜਿਸ ਬਣੇ ਹੋਏ ਆ ਵਾਸ਼ ਟੱਬ ਦੇ ਵਿੱਚ। ਇਹ 1206 ਰਿਜਿਸ ਆ। 1206 ਰਿਜਿਸ ਦਾ ਸਭ ਤੋਂ ਵੱਡਾ ਬੈਨੀਫਿਟ, ਜਦੋਂ ਤੁਸੀਂ ਇਹ 'ਚ ਕੱਪੜਾ ਵਾਸ਼ ਕਰਨਾ ਨਾ, ਇਹ ਕੱਪੜੇ ਨੂੰ ਸਕਰਬਿੰਗ ਦਿੰਦੀਆਂ। ਕੱਪੜੇ ਨੂੰ ਸਕਰਬਿੰਗ ਦੇਣ ਦੇ ਨਾਲ ਕਸਟਮਰ ਦੀ ਵਾਸ਼ਿੰਗ ਕੁਆਲਿਟੀ ਜ਼ਿਆਦਾ ਇਨਹਾਂਸ ਹੁੰਦੀ ਹੈ। ਔਰ ਸਭ ਤੋਂ ਵੱਡਾ ਪਲੱਸ ਪੁਆਇੰਟ, ਸਟੀਲ ਟੈਂਕ ਦੇ ਵਿੱਚ ਕੱਪੜਾ ਕਿਸੇ ਵੀ ਤਰ੍ਹਾਂ ਨਾਲ ਡੈਮੇਜ ਨਹੀਂ ਹੁੰਦਾ, ਕੱਪੜਾ ਤੁਹਾਡਾ ਖਰਾਬ ਨਹੀਂ ਹੋਏਗਾ, ਜਿਹੜਾ ਮਰਜ਼ੀ ਫੈਬਰਿਕ ਤੁਸੀਂ ਇਹ 'ਚ ਵਾਸ਼ ਕਰੋ। ਉਸ ਤੋਂ ਬਾਅਦ ਸੇਮ 5 ਸਟਾਰ ਰੇਟਡ, ਜਿੱਦਾਂ ਤੁਹਾਨੂੰ 8 ਕਿਲੋ 'ਚ ਕਪੈਸਿਟੀ ਮਿਲ ਰਹੀ ਸੀ 5 ਸਟਾਰ ਰੇਟਿੰਗ ਦੀ, ਸੇਮ ਇਹਦੇ ਵਿੱਚ ਮਿਲ ਰਹੀ ਹੈ। ਵਾਸ਼ਿੰਗ ਕੁਆਲਿਟੀ ਕਿਉਂ ਹੈਵੀ? ਇਹਦੇ ਵਿੱਚ ਮੋਟਰ ਕੰਪਨੀ ਨੇ ਵੱਡੀ ਦਿੱਤੀ ਹੈ, 530 ਵਾਟ ਦੀ ਇਕੱਲੀ ਵਾਸ਼ ਮੋਟਰ ਮਿਲਦੀ ਹੈ। ਜ਼ਿਆਦਾਤਰ ਕੰਪਨੀਆਂ ਦੀ ਤੁਸੀਂ ਮਸ਼ੀਨਾਂ ਦੇਖੋਗੇ ਨਾ, 8 ਕਿਲੋ, 9 ਕਿਲੋ, 10 ਕਿਲੋ, 12 ਕਿਲੋ, ਸਭ ਦੇ ਵਿੱਚ ਮੋਟਰ ਵਾਸ਼ ਸੇਮ ਲੱਗੀ ਹੁੰਦੀ ਹੈ ਜੀ। 410 ਵਾਟ ਦੇਤੀ ਜਾਂ 360 ਆਉਂਦੀ, 300 ਵਾਟ ਸਭ 'ਚ। ਇਹ 'ਚ ਕੰਪਨੀ ਨੇ ਜਿੱਦਾਂ ਜਿੱਦਾਂ ਤੁਹਾਡੀ ਕਪੈਸਿਟੀ ਚੇਂਜ ਕੀਤੀ ਹੈ, ਮੋਟਰ ਦੀ ਪਾਵਰ ਨਾਲ ਨਾਲ ਚੇਂਜ ਹੈ ਜੀ, ਤਾਂ ਕਿ ਤੁਸੀਂ ਉਹਦਾ ਪੂਰਾ ਲੁਤਫ ਚੱਕ ਸਕੋ ਕਿ ਜੇ ਕਪੈਸਿਟੀ ਵੱਡੀ ਲੈ ਰਹੇ ਆ ਤਾਂ ਪਾਵਰ ਵੀ ਵਧੇ।
ਬਲੈਕ ਲੁੱਕ ਦੇ ਵਿੱਚ ਬਹੁਤ ਸ਼ਾਈਨ ਹੈ ਨਾ, ਵਧੀਆ।
ਬਹੁਤ ਜ਼ਿਆਦਾ ਸ਼ਾਈਨ ਹੈ ਸਰ, ਔਰ ਦੇਖਣ ਦੇ ਵਿੱਚ ਲੁੱਕ ਵੀ ਅਟਰੈਕਟਿਵ ਹੈ ਜੀ, ਕਿਉਂਕਿ ਡਿਜ਼ਾਈਨ ਕੰਪਨੀ ਨੇ ਬੜਾ ਅੱਛਾ ਬਣਾਇਆ ਹੋਇਆ ਹੈ।
ਉੱਪਰ ਟਫਨ ਲੱਗਿਆ ਜੀ ਇਹਦੇ?
ਫੁੱਲੀ ਟਫਨ ਗਲਾਸ ਹੈ ਜੀ ਔਰ ISI mark tested ਹੈ ਜੀ।
ਇਹਦੇ ਉੱਪਰ ਖੜ ਵੀ ਸਕਦਾ ਬੰਦਾ?
ਬੜੇ ਆਰਾਮ ਨਾਲ ਸਰ, ਮੈਂ ਕਿਹਾ ਬੜੇ ਆਰਾਮ ਨਾਲ, ਜਿੱਦਾਂ ਮਰਜ਼ੀ ਆ ਲਓ ਜੀ, ਕੁਛ ਨਹੀਂ ਹੋਣਾ ਜੀ ਇਹਨੂੰ। ਉਸ ਤੋਂ ਬਾਅਦ ਇਹਦੇ ਵਿੱਚ ਕੰਪਨੀ ਨੇ ਇੱਕ ਸੀਜ਼ਨਲੀ ਆਫਰ ਦਿੱਤੀ ਹੈ। ਜਿੱਦਾਂ ਹੁਣ ਵਾਸ਼ਿੰਗ ਮਸ਼ੀਨ ਦਾ ਸੀਜ਼ਨ ਹੋ ਗਿਆ ਸਟਾਰਟ, ਬਰਸਾਤੀ ਮੌਸਮ ਆ ਗਏ, ਹੁਣ ਵਾਸ਼ਿੰਗ ਮਸ਼ੀਨ ਦੀ ਸੇਲ ਅਪਗ੍ਰੇਡ ਹੋਣੀ ਜ਼ਿਆਦਾ। ਨਾਰਮਲੀ ਮਸ਼ੀਨ ਦੀ ਜਿਹੜੀ ਵਾਰੰਟੀ ਆਉਂਦੀ ਸਰ, 5 ਸਾਲ ਦੀ ਆਉਂਦੀ ਸੀ ਵਾਸ਼ ਮੋਟਰ ਦੀ, 2 ਸਾਲ ਦੀ ਆਉਂਦੀ ਸੀ ਸਪਿਨ ਮੋਟਰ ਦੀ। ਇਹਦੇ ਤੇ ਕੰਪਨੀ ਨੇ ਤੁਹਾਨੂੰ 10 ਸਾਲ ਦੀ ਦਿੱਤੀ ਵਾਸ਼ ਮੋਟਰ ਦੀ ਵਾਰੰਟੀ ਔਰ 5 ਸਾਲ ਦੀ ਦਿੱਤੀ ਸਪਿਨ ਮੋਟਰ ਦੀ ਵਾਰੰਟੀ। ਵਾਰੰਟੀ ਐਕਸਟੈਂਡ ਕੀਤੀ ਹੈ ਔਰ ਇਹਦਾ ਕੋਈ ਐਕਸਟਰਾ ਚਾਰਜ ਨਹੀਂ ਹੈਗਾ। ਇਹ ਜਿਹੜੀ ਵਾਰੰਟੀ ਹੈ ਜੀ, 31 ਦਸੰਬਰ ਤੱਕ ਐਪਲੀਕੇਬਲ ਹੈ। ਮਤਲਬ ਕਿ 1 ਜੁਲਾਈ ਤੋਂ ਜਿਹੜੇ ਕਸਟਮਰ ਨੇ ਪਰਚੇਜ਼ਿੰਗ ਸ਼ੁਰੂ ਕੀਤੀ ਹੈ, 31 ਦਸੰਬਰ ਤੱਕ ਉਹ ਵਾਰੰਟੀ ਲਈ ਐਪਲੀਕੇਬਲ ਹੈ। ਕੋਈ ਸਪੈਸ਼ਲ ਰਜਿਸਟ੍ਰੇਸ਼ਨ ਨਹੀਂ ਕਰਾਉਣ ਦੀ ਲੋੜ, ਕੋਈ ਕੁਛ ਨਹੀਂ, ਬਿਲਿੰਗ ਡੇਟ ਤੋਂ ਵਾਰੰਟੀ ਸਟਾਰਟ ਹੈ। ਔਰ ਇਹਦਾ ਵਾਸ਼ ਲਿਡ ਵੀ ਹਾਈਡ੍ਰੋਲਿਕ ਹੈ ਜੀ, ਹੱਥ ਰੱਖੋਗੇ ਗਿਰਨ ਦੇ ਚਾਂਸਸ ਨਹੀਂ ਹੈਗੇ।
ਮਤਲਬ ਕਿ ਆਰਾਮ ਨਾਲ ਨੀਚੇ ਆਏਗਾ, ਕਿ ਲੇਡੀਜ਼ ਦਾ ਜਿਵੇਂ ਹੱਥ ਦੇ ਲੱਗੇਗਾ ਜਾਂ ਕੁਝ ਹੋਰ ਹੈ, ਇਦਾਂ ਨਹੀਂ ਹੋਏਗਾ।
ਕਿਸੇ ਤਰ੍ਹਾਂ ਦੀ ਹੈਂਡ ਹੋਣ ਦੇ ਚਾਂਸ, ਇਹਨੂੰ ਹਾਈਡ੍ਰੋਲਿਕ ਬੋਲਦੇ ਆ।
ਇਹਨੂੰ ਹਾਈਡ੍ਰੋਲਿਕ ਹੀ ਬੋਲਦੇ ਨੇ। ਹੂੰ ਹੂੰ ਬਹੁਤ ਰੇਂਜਸ ਨੇ ਜੀ, ਮਤਲਬ ਵਾਸ਼ਿੰਗ ਮਸ਼ੀਨ ਦੀਆਂ ਤਾਂ ਆਲ ਕੈਟਾਗਰੀਜ਼ ਨੇ। ਬਾਕੀ ਰੈਫਰੀਜਰੇਟਰ ਦੀ ਵੀ ਕੈਟਾਗਰੀ ਹੈ, ਬਹੁਤ ਆਲ ਰੈਫਰੀਜਰੇਟਰ ਲੱਗੇ ਹੋਏ ਨੇ, ਮਤਲਬ ਬਹੁਤ ਵਧੀਆ ਲੱਗ ਰਿਹਾ। ਮਾਈਕ੍ਰੋਵੇਵ ਬਹੁਤ ਜ਼ਿਆਦਾ ਨੇ, ਏਸੀ ਵੀ ਨੇ, ਆਲ ਕੈਟਾਗਰੀ।
ਆਟੋਮੈਟਿਕ ਰੇਂਜ ਦੇਖਣੀ, ਸਾਹਮਣੇ ਆਟੋਮੈਟਿਕ ਰੇਂਜ ਲੱਗੀ।
ਆਟੋਮੈਟਿਕ ਵੀ ਮਸ਼ੀਨ ਹੈ, ਆਟੋਮੈਟਿਕ ਦੀ ਸਮਝਾਇਓ ਸਾਨੂੰ। ਹਲੋ, ਆਜੋ ਜੀ, ਆਟੋਮੈਟਿਕ ਚੱਲਦੇ ਹਾਂ।
ਆਓ ਸਰ। ਇਹਨਾਂ ਦਾ ਨਵਾਂ ਲਾਂਚਿੰਗ ਦੇ ਵਿੱਚ ਸੀਗਾ, ਇਹ ਸਭ ਤੋਂ ਜ਼ਿਆਦਾ ਲਾਸਟ ਦੇ ਵਿੱਚ ਸੇਲ ਹੋਇਆ ਜੀ ਇਹ ਵਾਲਾ ਮਾਡਲ। ਇਹਦੇ ਵਿੱਚ ਦੋ ਜਿਹੜੀ ਤੁਹਾਨੂੰ ਕਪੈਸਿਟੀਆਂ ਮਿਲਦੀਆਂ, 7 ਕਿਲੋ ਔਰ 8 ਕਿਲੋ, 7.5 ਕਿਲੋ।
ਇਹ 7.5 ਕਿਲੋ ਵਾਲੀ ਹੈ।
ਇਹ 7.5 ਕਿਲੋ ਕਪੈਸਿਟੀ ਹੈ ਜੀ। ਇਹਦੇ ਵਿੱਚ ਤੁਹਾਨੂੰ ਹੀਟਰ, ਨਾਨ ਹੀਟਰ ਦੋ ਤਰ੍ਹਾਂ ਦੇ ਵੇਰੀਐਂਟ ਮਿਲ ਜਾਣਗੇ।
ਸਭ ਤੋਂ ਵਧੀਆ ਪਲੱਸ ਪੁਆਇੰਟ ਇਹ ਜਿਹੜੀ ਮਸ਼ੀਨ ਹੈ ਜੀ, ਟੌਪ ਲੋਡ ਦੇ ਵਿੱਚ ਟੰਬਲ ਵਾਸ਼ਿੰਗ ਆਉਂਦੀ ਹੈ ਜੀ। ਟੰਬਲ ਵਾਸ਼ਿੰਗ ਦੇ ਵਿੱਚ ਕੀ ਹੈ, ਤੁਹਾਡੀ ਜਿਹੜੀ ਵਾਸ਼ਿੰਗ ਕੁਆਲਿਟੀ ਜ਼ਿਆਦਾ ਇਨਹਾਂਸ ਹੁੰਦੀ ਹੈ ਜੀ। ਤੁਸੀਂ ਇਹਦਾ ਡਰਮ ਦਿਖਾਓ ਜੀ ਕਸਟਮਰ ਨੂੰ। ਇਹ ਇਹਦਾ ਡਰਮ ਹੈ ਜੀ, ਇਹਨਾਂ ਦਾ ਪੇਟੈਂਟ ਡਿਜ਼ਾਈਨ ਹੈ, ਕਿਸੇ ਹੋਰ ਸੈਕਿੰਡ ਕੰਪਨੀ ਦੇ ਵਿੱਚ ਡਿਜ਼ਾਈਨ ਨਹੀਂ ਆਉਂਦਾ ਹਾਲੇ ਤੱਕ। ਇਹਦੇ ਨਾਲ ਤੁਹਾਡੀ ਵਾਸ਼ਿੰਗ ਕੁਆਲਿਟੀ ਜ਼ਿਆਦਾ ਇਨਕਰੀਜ਼ ਹੋ ਜਾਂਦੀ ਹੈ। ਔਰ ਸਭ ਤੋਂ ਵੱਡਾ ਪਲੱਸ ਪੁਆਇੰਟ ਇਹਦੀ ਡਿਸਪਲੇ, ਜਿਹਦੇ ਵਿੱਚ ਤੁਹਾਨੂੰ ਹਰ ਚੀਜ਼ ਕੱਲੀ ਕੱਲੀ ਦੀ ਕਲੈਰਿਟੀ ਮਿਲਦੀ ਹੈ। ਤੁਸੀਂ ਇਹਦੇ ਵਿੱਚ ਕੱਪੜੇ ਪਾਏ, ਲੋਡ ਅਗਰ ਕਿੰਨਾ ਹੈ ਜੀ, ਓਵਰਲੋਡ ਤਾਂ ਨਹੀਂ ਮਸ਼ੀਨ ਹੋਈ, ਹੀਟਰ ਤੁਸੀਂ ਔਨ ਕੀਤਾ, ਟੈਂਪਰੇਚਰ ਕਿੰਨਾ ਉਹ ਵੀ ਸ਼ੋ ਹੋਏਗਾ ਜੀ, ਵਾਟਰ ਲੈਵਲ ਤੱਕ ਸ਼ੋ ਹੋਏਗਾ, ਆਫਟਰ ਸਟਾਰਟ ਟਾਈਮ, ਇਹਨੂੰ ਡਿਲੇ ਵਾਸ਼ ਵੀ ਕਿਸੇ ਨਾਮ ਤੋਂ ਕਹਿੰਦੇ ਆ ਜੀ, ਅਲੱਗ-ਅਲੱਗ ਆਉਂਦੀ ਹੈ। ਸੋਕਿੰਗ ਤੁਸੀਂ ਕਰਨੀ ਹੈ, ਜਿੱਦਾਂ ਤੁਹਾਨੂੰ ਸੈਮੀ 'ਚ ਸੋਕਿੰਗ ਦੱਸੀ ਸੀ ਮੈਂ, ਸੇਮ ਉਹੀ ਫੀਚਰ ਇਹ 'ਚ ਵੀ ਹੈ ਜੀ। ਵਾਸ਼ਿੰਗ, ਰਿੰਸਿੰਗ, ਸਪਿਨਿੰਗ ਇਹ ਆਟੋਮੈਟਿਕਲੀ ਵੀ ਸੈੱਟ ਹੋ ਜਾਂਦਾ ਜੀ, ਤੇ ਤੁਸੀਂ ਆਪਣੀ ਨੀਡ ਦੇ ਅਕੋਰਡਿੰਗ ਵੀ ਟਾਈਮਿੰਗ ਸੈੱਟ ਕਰ ਸਕਦੇ ਆ। ਜਿੱਦਾਂ ਤੁਸੀਂ ਇਹ ਤੋਂ ਆਟੋਮੈਟਿਕ ਲਾਇਆ ਤੇ ਰਿੰਸਿੰਗ ਹੁੰਦੀ ਵੀ ਤਿੰਨ ਵਾਰੀ, ਤੁਸੀਂ ਕਹਿੰਦੇ ਨਹੀਂ ਮੈਂ ਤਿੰਨ ਵਾਰੀ ਸੈਟੀਸਫਾਈ ਨਹੀਂ, ਮੈਂ ਚਾਰ ਵਾਰੀ ਰਿੰਸਿੰਗ ਕਰਨੀ ਹੈ ਜਾਂ ਪੰਜ ਵਾਰੀ ਕਰਨੀ ਹੈ, ਤੁਸੀਂ ਇੱਥੋਂ ਰਿੰਸਿੰਗ ਐਡ ਔਨ ਵੀ ਕਰ ਸਕਦੇ ਹੈਗੇ। ਜਦੋਂ ਤੁਸੀਂ ਇੱਥੋਂ ਪੂਰੇ ਦਾ ਪੂਰਾ ਸਾਈਕਲ ਸੈੱਟ ਕਰ ਲੈਣਾ ਨਾ, ਤੇ ਉਹਦੀ ਜੋ ਕੰਪਲੀਟ ਟਾਈਮਿੰਗ ਹੋਏਗੀ ਤੁਹਾਨੂੰ ਇੱਥੇ ਸ਼ੋ ਹੋਏਗੀ। Then ਉਸ ਤੋਂ ਬਾਅਦ ਜਦੋਂ ਤੁਸੀਂ ਇਹਦੇ ਵਿੱਚ ਕੱਪੜੇ ਪਾਉਣੇ ਆ, ਕੱਪੜਿਆਂ ਦੇ ਲੋਡ ਦੇ ਅਕੋਰਡਿੰਗ ਮਸ਼ੀਨ ਨੂੰ ਸਰਫ ਕਿੰਨਾ ਚਾਹੀਦਾ ਉਹ ਵੀ ਮਸ਼ੀਨ ਆਪ ਦੱਸ ਦੂਗੀ ਜੀ। ਅਗਰ ਤੁਸੀਂ ਇਹਦੇ ਵਿੱਚ 5 ਕਿਲੋ ਕੱਪੜੇ ਪਾਏ ਆ, 5 ਕਿਲੋ ਦੇ ਅਕੋਰਡਿੰਗ ਇਹਨੂੰ ਇੱਕ ਚਮਚ ਚਾਹੀਦਾ, ਡੇਢ ਚਾਹੀਦਾ, ਦੋ ਚਾਹੀਦੇ, ਇਹ ਮਸ਼ੀਨ ਆਟੋਮੈਟਿਕਲੀ ਤੁਹਾਨੂੰ ਦੱਸੇਗੀ। ਔਰ ਇੰਡਸਟਰੀ ਦੀ ਪਹਿਲੀ ਮਸ਼ੀਨ ਹੈ ਜੀ ਜਿਹਦੇ ਉੱਤੇ ਰਿਟਨਲੀ ਲਿਖਿਆ ਆਉਂਦਾ 100% ਵਾਟਰ ਅਸਿਸਟ ਪੈਨਲ। ਦੂਜੀ ਕੋਈ ਕੰਪਨੀ ਲਿਖ ਕੇ ਨਹੀਂ ਦੇਗੀ ਤੁਹਾਨੂੰ।
ਠੀਕ।
ਮਤਲਬ ਕਿ ਜੇਕਰ ਅਸੀਂ ਸਰ ਇਹ 'ਚ ਕੱਪੜੇ ਵਾਸ਼ ਕੀਤੇ ਆ, ਕਈ ਵਾਰੀ ਹੁੰਦਾ ਲੇਡੀਜ਼ ਦਾ ਉਹ ਫ੍ਰੀ ਹੁੰਦੇ ਆ ਤੇ ਇਕੱਲੇ ਕੱਪੜੇ ਵਾਸ਼ ਕਰਕੇ ਕਹਿੰਦੇ ਜੀ ਆਪਾਂ ਰਿੰਸ ਨਹੀਂ ਵਿੱਚ ਕਰਨੇ, ਇਕੱਲੇ ਧੋਣੇ ਹੀ ਆ। ਜਦੋਂ ਤੁਸੀਂ ਤੋਂ ਗਿੱਲਾ ਕੱਪੜਾ ਕੱਢੋਗੇ, ਪਾਣੀ ਪੈ ਗਿਆ, ਕੋਈ ਦਿੱਕਤ ਨਹੀਂ, ਡਰਨ ਦੀ ਗੱਲ ਨਹੀਂ, ਕਿਉਂਕਿ ਇਹਦਾ ਪੈਨਲ ਸੇਫ ਹੈ ਜੀ। 5 ਸਟਾਰ ਰੇਟਡ ਮਾਡਲ ਹੈ ਜੀ, 10 ਸਾਲ ਦੀ ਮੋਟਰ ਦੀ ਵਾਰੰਟੀ, 2 ਸਾਲ ਦੀ ਕੰਪਲੀਟ ਮਸ਼ੀਨ ਦੀ ਵਾਰੰਟੀ। ਲਿਡ ਇਹਦੇ ਵਿੱਚ ਵੀ ਹਾਈਡ੍ਰੋਲਿਕ ਹੀ ਮਿਲੇਗਾ ਤੁਹਾਨੂੰ।
ਹਾਈਡ੍ਰੋਲਿਕ ਹੈ ਔਰ ਟਫਨ ਹੈ।
ਟਫਨ ਗਲਾਸ ਹੈ ਜੀ, ISI mark. ਔਰ ਇਹ
ਮਤਲਬ ਟਾਈਮ ਵੀ ਦੱਸ ਦੇਗਾ ਕਿ ਕਦੋਂ ਤੱਕ ਯਾਨੀ ਕਿ ਆਪਣੀ ਮਸ਼ੀਨ ਮਤਲਬ ਚੱਲਦੀ ਹੈ, ਕਿੰਨੇ ਟਾਈਮ ਤੱਕ ਇਹ ਕੱਪੜੇ ਧੋ ਕੇ ਸੁੱਕ ਜਾਣਗੇ।
ਬਿਲਕੁਲ ਜੀ ਬਿਲਕੁਲ, ਇਹ ਤੁਹਾਨੂੰ ਪੂਰਾ ਇੱਥੇ ਟਾਈਮਿੰਗ ਸ਼ੋ ਹੋਏਗਾ ਜੀ ਇਹਦੇ ਵਿੱਚ। ਬਾਕੀ ਇਹਦੇ ਵਿੱਚ ਟੱਬ ਕਲੀਨ ਆਪਸ਼ਨ ਵੀ ਹੈਗੀ ਹੈ। ਜਿੱਦਾਂ ਜ਼ਿਆਦਾਤਰ ਕਸਟਮਰ ਨੂੰ ਪਤਾ ਨਹੀਂ ਹੁੰਦਾ ਕਿ ਮਸ਼ੀਨ ਨੂੰ ਸਰਵਿਸ ਚਾਹੀਦੀ ਕਿ ਨਹੀਂ ਚਾਹੀਦੀ। ਜੇਕਰ ਇਹਦੀ ਅਸੀਂ ਸਰਵਿਸ ਕਰਾਉਂਦੇ ਆ ਤੇ ਉਹ ਪੇਡ ਰਹਿੰਦੀ ਹੈਗੀ ਹੈ। ਆਫਟਰ ਵਾਰੰਟੀ ਵੀ ਜੇਕਰ ਸਰਵਿਸ ਕਰਾਉਂਗੇ, ਟੈਕਨੀਸ਼ੀਅਨ ਬੁਲਾਉਂਗੇ ਤਾਂ ਚਾਰਜੇਬਲ ਹੈ। ਤੇ ਇਹਦੇ ਵਿੱਚ ਤੁਸੀਂ ਟੱਬ ਕਲੀਨ ਆਪਸ਼ਨ ਕਰ ਦਿਓ, ਮਸ਼ੀਨ ਦੀ ਸਰਵਿਸ ਆਟੋਮੈਟਿਕਲੀ ਹੋਈ ਨਹੀਂ, ਟੱਬ ਆਟੋਮੈਟਿਕਲੀ ਕਲੀਨ ਹੋ ਜਾਣਾ ਜੀ। ਇਹ ਪਲੱਸ ਪੁਆਇੰਟ ਮਿਲ ਜਾਣਾ ਜੀ ਤੁਹਾਨੂੰ ਇਹਦੇ ਵਿੱਚ।
ਅਭਿਸ਼ੇਕ ਜੀ ਨੇ ਬਹੁਤ ਨਾਈਸ, ਬਹੁਤ ਵਧੀਆ ਨੌਲੇਜ ਹੈ ਜੀ ਇਹਨਾਂ ਨੂੰ। ਬਹੁਤ ਇੰਨੀ ਕਿਸੇ ਨੂੰ ਹੁੰਦੀ ਨਹੀਂ, ਸਾਨੂੰ ਵੀ ਨਹੀਂ ਹੁੰਦੀ ਇੰਨੀ ਦਾ ਇਹਦੇ ਬਾਰੇ। ਮਤਲਬ ਅਸੀਂ ਸਿਰਫ ਸੇਲ ਕਰ ਸਕਦੇ ਹਾਂ, ਇੰਨੇ ਡੀਪਲੀ ਤਰੀਕੇ ਨਾਲ ਸਮਝਾ ਨਹੀਂ ਸਕਦੇ ਜਿਵੇਂ ਵੀਰ ਜੀ ਨੇ ਸਮਝਾਇਆ। ਬਹੁਤ ਵਧੀਆ, ਬਹੁਤ ਵਧੀਆ। ਬਹੁਤ ਜ਼ਿਆਦਾ ਡੀਲਰ ਪਹੁੰਚੇ ਹੋਏ ਨੇ ਪੰਜਾਬ ਤੋਂ, ਜਗ੍ਹਾ ਜਗ੍ਹਾ ਤੋਂ ਆਏ ਹੋਏ ਨੇ ਡੀਲਰ। ਬਹੁਤ ਵਧੀਆ ਲੱਗ ਰਿਹਾ ਮਾਹੌਲ, ਬਹੁਤ ਐਕਸਾਈਟਿਡ ਆ, ਬਹੁਤ ਵਧੀਆ ਲੱਗ ਰਿਹਾ। ਮੌਸਮ ਵੀ ਵਧੀਆ ਬਾਹਰ ਪੂਰੀ। ਬਾਕੀ ਵੀਰ ਜੀ, ਹੋਰ ਕਿਹੜੀ
इंडिया हेड है कूलर के अपने ऑल इंडिया हेड है।
क्या ਹਾਲ?
Basically we are very happy that this one उसमें we can have some words.
है ना, ऑब्वियसली सबसे हाईएस्ट व्यूअरशिप किस कैटेगरी में गई थी?
1 ਲੱਖ। ਫਰਿੱਜਾਂ ਦੀ ਜਿਹੜੀ ਆਪਣੀ ਕੈਟਾਗਰੀ ਆ, ਉਹ ਵੀ ਬਹੁਤ ਜ਼ਿਆਦਾ ਕੈਟਾਗਰੀ ਆ। ਜਿਵੇਂ ਕਿ ਹੁਣ ਇਹਨਾਂ ਨੇ ਕੰਪਨੀ ਨੇ ਨਾ 268 ਲੀਟਰ ਦੇ ਵਿੱਚ ਨਵੀਂ ਫਰਿੱਜ ਕੱਢੀ ਆ, ਲਾਂਚ ਕੀਤੀ ਆ। ਇਹ ਸਟੀਲ ਗ੍ਰੇ ਦੇ ਵਿੱਚ ਕਲਰ ਦੇ ਵਿੱਚ ਹੈ ਜੀ ਬਿਲਕੁਲ। ਪਹਿਲਾਂ ਇਹ ਨਹੀਂ ਆਉਂਦੀ ਹੁੰਦੀ ਸੀ ਐਡੀ ਵੱਡੀ ਫਰਿੱਜ godrej ਦੇ ਵਿੱਚ, ਪਹਿਲਾਂ 238 ਲੀਟਰ ਤੱਕ ਹੀ ਆਉਂਦੀ ਸੀ। ਹੁਣ ਨਵੀਂ ਰੇਂਜ ਇਹਨਾਂ ਨੇ ਕੱਢੀ ਆ ਸਟੀਲ ਗ੍ਰੇ ਦੇ ਵਿੱਚ ਔਰ ਬਹੁਤ ਖੁੱਲੀ ਡੁੱਲੀ ਫਰਿੱਜ ਆ। ਬਾਕੀ ਭਈਆ ਦੱਸਣਗੇ ਇਹਦੇ ਸਾਰੇ ਫੀਚਰ। ਹਾਂਜੀ ਭਈਆ, ਦੱਸੋ ਜੀ।
268 ਲੀਟਰ ਦੇ ਵਿੱਚ ਲੇਟੈਸਟ ਵਰਜਨ ਆਪਾਂ ਲਾਂਚ ਕੀਤਾ ਵਾ। ਇਹ 'ਚ ਤੁਹਾਨੂੰ ਲਾਰਜ ਸਪੇਸ ਮਿਲਣਗੇ ਪੂਰੇ ਟਰੇ ਦੇ ਨਾਲ, 4 ਟਰੇ ਦੇ ਨਾਲ, ਤੇ ਤੁਹਾਨੂੰ ਆ ਸਪੇਸ ਪੂਰੀ ਮਿਲਣਗੀਆਂ। 200 ਲੀਟਰ, 2 ਲੀਟਰ ਦੇ ਕੈਪੈਸਿਟੀ ਹੈ, ਬੋਟਲ ਲੱਗਣ ਵਾਸਤੇ ਤੁਹਾਨੂੰ ਹੈਗਾ ਵਾ ਪੂਰਾ। ਤੇ ਬਾਕੀ ਚਿੱਲਰ ਵਾਸਤੇ ਇਹ ਹੈਗਾ ਵਾ, ਤੇ 30% ਤੁਹਾਡਾ ਚੈਂਬਰ ਹੈ ਵਾ, ਆਈਸ ਚੈਂਬਰ ਪੂਰਾ, ਤੇ ਪੂਰੀ ਲੈਦਰ ਕੋਟਿੰਗ ਦੇ ਨਾਲ ਹੈਗਾ ਵਾ। ਬਾਕੀ ਫਿਨਿਸ਼ਿੰਗ ਇਹਦੇ ਨਿਊ ਫਿਨਿਸ਼ ਦੇ ਵਿੱਚ ਹੈਗਾ, ਟਰਬੋ ਕੂਲਿੰਗ ਦੇ ਵਿੱਚ ਸਿਸਟਮ ਹੈ, ਜੰਬੋ ਵੈਜੀਟੇਰੀਅਨ ਟਰੇ ਆ ਜਾਂਦਾ ਵਾ। ਇਹ 'ਚ ਸਭ ਤੋਂ ਵੱਡਾ ਵੈਜੀਟੇਰੀਅਨ ਬਾਕਸ ਹੈ ਤੁਹਾਡਾ।
ਜ਼ਿਆਦਾ ਘੱਟ ਮਿਲੂਗੀ ਤੁਹਾਨੂੰ, ਅਦਰ ਕੰਪਨੀਆਂ ਦੀ ਜੋ ਰੇਂਜ ਹੈ ਉਹ ਤੋਂ ਘੱਟ ਮਿਲੇਗੀ, ਕਿਉਂਕਿ godrej ਕੰਪਨੀ ਹੈ ਜਿਹੜੀ ਥੋੜ੍ਹਾ ਜਿਹਾ ਮਤਲਬ ਕਸਟਮਰ ਦਾ ਧਿਆਨ ਰੱਖਦੀ ਹੈ। ਰੇਟ ਥੋੜ੍ਹੇ ਜਿਹੇ ਇਹਨਾਂ ਦੇ ਘੱਟ ਹੀ ਨੇ, ਮਤਲਬ ਅਦਰਸ ਕੰਪਨੀ ਨਾਲੋਂ ਘੱਟ ਰੇਟ ਨੇ ਔਰ ਕੁਆਲਿਟੀ ਬਹੁਤ ਜ਼ਿਆਦਾ ਵਧੀਆ। 10 ਸਾਲ ਦੀ ਮੋਟਰ ਦੀ ਗਾਰੰਟੀ ਹੁੰਦੀ ਹੈ ਇਹਦੀ, 1 ਸਾਲ ਦੀ ਰੈਫਰੀਜਰੇਟਰ ਦੀ ਗਾਰੰਟੀ ਹੁੰਦੀ ਹੈ ਪੂਰੀ। ਮਤਲਬ ਬਹੁਤ ਵਧੀਆ ਫਰਿੱਜ ਹੈ ਜੀ ਇਹ। ਮੇਰੇ ਖਿਆਲ ਨੀਅਰ ਅਬਾਊਟ ਉਹੀ 23-24 ਹਜ਼ਾਰ ਦੇ ਕਰੀਬ ਕਰੀਬ ਰੇਟ ਹੀ ਹੈ ਇਹਦਾ, ਕੋਈ ਜ਼ਿਆਦਾ ਰੇਟ ਨਹੀਂ ਹੈਗਾ। ਮੈਂ ਰੇਟ ਹਜੇ ਲਿਸਟ ਇਹਨਾਂ ਤੋਂ ਲਈ ਨਹੀਂ ਹੈਗੀ ਕੰਪਨੀ ਤੋਂ, ਪ੍ਰਾਈਜ਼ਿੰਗ ਲਿਸਟ ਬਾਅਦ ਦੇ ਵਿੱਚ ਲਵਾਂਗੇ। ਪਹਿਲਾਂ ਮੈਂ ਸਿਰਫ ਇਹ ਦੇਖਣ ਆਇਆ ਸੀ ਅੱਜ ਐਗਜੀਬਿਸ਼ਨ ਇਹਨਾਂ ਦੀ, ਬਹੁਤ ਸ਼ਾਨਦਾਰ। ਮੋਹਾਲੀ ਦੇ ਵਿੱਚ ਖੜੇ ਆ। ਇਹਨਾਂ ਦੀ ਜੋ ਮੇਨ ਕੰਪਨੀ ਦੀ ਫੈਕਟਰੀ ਆ, ਉਹਦੇ ਵਿੱਚ ਇੱਕ ਹਾਲ ਹੈ, ਉੱਥੇ ਐਗਜੀਬਿਸ਼ਨ ਲੱਗੀ ਹੋਈ ਹੈ। ਬਹੁਤ ਵਧੀਆ ਲੱਗ ਰਿਹਾ ਤੇ ਬਹੁਤ ਵਧੀਆ ਫੀਲ ਹੋ ਰਿਹਾ। ਆਲ ਕੈਟਾਗਰੀ ਲੱਗੀਆਂ ਹੋਈਆਂ ਨੇ, ਆਲ ਡਿਸਟ੍ਰੀਬਿਊਟਰ ਆਏ ਹੋਏ ਨੇ, ਬਹੁਤ ਸੋਹਣਾ ਫੀਲ ਹੋ ਰਿਹਾ। godrej ਕੰਪਨੀ ਵੱਲੋਂ ਇੱਕ ਨਾ ਨਵੀਂ ਚੀਜ਼ ਵੀ ਇਹ ਪੇਸ਼ ਕਰਦੇ ਰਹਿੰਦੇ ਨੇ ਕੰਪਨੀ ਵਾਲੇ, godrej ਕੰਪਨੀ ਵਾਲੇ। ਇਹ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਨੇ। ਇਹ ਨਹੀਂ ਹੈਗਾ ਕਿ ਜੋ ਮਾਰਕੀਟ 'ਚ ਚੱਲ ਰਿਹਾ ਉਹੀ ਚੀਜ਼ ਵੇਚਣੀ ਆ। ਮਤਲਬ ਇਹ ਦੇਖੋ ਨਾ, ਫਰਿੱਜ ਦੇ ਵਿੱਚ ਕਿੰਨੀ ਸੋਹਣੀ ਚੀਜ਼ ਬਣਾਈ ਹੈ ਇਹਨਾਂ ਨੇ। ਇਹ ਵੁਡਨ ਦੀ ਤਰ੍ਹਾਂ ਹੈ ਬਿਲਕੁਲ, ਜਿਵੇਂ ਆਪਣੇ ਇੰਟੀਰੀਅਰ ਹੁੰਦਾ, ਆਪਣੇ ਘਰ ਦਾ ਇੰਟੀਰੀਅਰ ਹੁੰਦਾ, ਕਿਵੇਂ ਮਤਲਬ ਕਿ ਉਹ ਦਰਵਾਜ਼ੇ ਹੁੰਦੇ ਨੇ, ਤਾਕੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦੀ ਹੀ ਚੀਜ਼ ਬਣਾਈ ਹੈ ਕੰਪਨੀ ਨੇ। ਇਹਨੂੰ ਲਾਈਟ ਸ਼ੇਡ ਦੇ ਵਿੱਚ ਵੀ ਦਿੱਤਾ ਗਿਆ ਔਰ ਡਾਰਕ ਸ਼ੇਡ ਦੇ ਵਿੱਚ ਵੀ ਦਿੱਤਾ ਗਿਆ। ਦੋਨੇ ਸ਼ੇਡ ਦੇ ਵਿੱਚ ਹੈਗੀਆਂ ਨੇ ਫਰਿੱਜਾਂ ਔਰ ਬਹੁਤ ਸ਼ਾਨਦਾਰ ਡਬਲ ਡੋਰ ਦੇ ਵਿੱਚ ਫਰਿੱਜ ਹੋਣ ਜਾ ਰਹੀ ਆ। ਬਾਕੀ ਗੱਲ ਕਰਾਂਗੇ ਆਪਾਂ ਇਹਨਾਂ ਦੇ ਆਫੀਸਰ ਜਿਹੜੇ ਇਹਨਾਂ ਦੀ ਸਾਰੀ ਗੱਲਬਾਤ ਦੱਸਣਗੇ ਵੀਰ ਜੀ ਨਾਲ। ਹਾਂਜੀ ਵੀਰ ਜੀ, ਦੱਸੋ ਜੀ ਇਹਨਾਂ ਬਾਰੇ ਕੀ ਕੁਛ ਹੈ ਜੀ ਇਹਦੇ ਵਿੱਚ? ਹਾਂਜੀ।
ਇਹਦੇ ਵਿੱਚ ਸਰ ਜਿਹੜਾ ਮੋਸਟਲੀ ਜਿਹੜਾ ਹੈਗਾ, ਫਸਟ ਆਫ ਆਲ ਜਿਹੜਾ ਹੈਗਾ ਆ, ਇਹ 'ਚ ਕੋਈ ਵੀ ਕੰਪਨੀ ਅਗਰ ਦੇਖਦੇ ਨਾ ਆਪਾਂ ਕਿਸੇ, ਉਹਦੇ ਵਿੱਚ ਤੁਹਾਨੂੰ ਸਿਰਫ ਦੋ ਕਲਰ ਮਿਲਣਗੇ ਜਾਂ ਤਿੰਨ ਕਲਰ ਮਿਲਣਗੇ, ਜਿਹਦੇ ਵਿੱਚ ਕੀ ਹੁੰਦਾ ਜਾਂ ਬਲੈਕ ਹੋ ਗਿਆ, ਸਿਲਵਰ ਜਾਂ ਪ੍ਰਿੰਟਡ ਦੇ ਵਿੱਚ।
ਹਾਂਜੀ ਹਾਂਜੀ।
ਹੁਣ godrej ਕੰਪਨੀ ਦੇ ਵਿੱਚ ਇਹਦੇ ਬੈਨੀਫਿਟ ਕੀ ਕੀਤਾ ਹੋਇਆ ਆ, ਕਿਸੇ ਵੀ ਅਗਰ ਆਪਾਂ ਦੇਖੀਏ ਘਰ ਦੇ ਵਿੱਚ ਕਿਚਨ ਆ ਤੁਹਾਡਾ, ਉਹਦੇ ਵਿੱਚ ਮੋਸਟਲੀ ਜਿਹੜਾ ਹੈ ਆਪਣਾ ਇੰਟੀਰੀਅਰ ਹੁੰਦਾ ਸਾਰਾ ਵੁਡਨ ਦੇ ਵਿੱਚ ਹੁੰਦਾ। ਔਰ ਕਈ ਵਾਰੀ ਆਪਾਂ ਦੇਖਦੇ ਕਸਟਮਰ ਕਨਫਿਊਜ਼ ਹੋ ਜਾਂਦਾ ਜਾਂ ਆਪਾਂ ਵੀ ਕਿਹੜਾ ਕਲਰ ਦੇਖੀਏ ਕਿੱਦਾਂ।
ਹੂੰ
ਹੁਣ ਕੰਪਨੀ ਨੇ ਕੀ ਕੀਤਾ ਹੋਇਆ ਆ, ਕੰਪਨੀ ਨੇ ਤੁਹਾਨੂੰ ਨਿਊ ਲੁੱਕ ਦੇ ਵਿੱਚ ਵੁਡਨ ਸ਼ੇਡ ਦੇ ਵਿੱਚ ਤੁਹਾਨੂੰ ਦੇ ਦਿੱਤਾ ਆ।
ਹੂੰ ਹੂੰ ਠੀਕ ਹੈ।
ਹੁਣ ਇਹਦਾ ਬੈਨੀਫਿਟ ਕੀ ਆ, ਤੁਹਾਡੇ ਕਿਚਨ ਦੇ ਵਿੱਚ ਤੁਹਾਡਾ ਵੁਡਨ ਦਾ ਹੈਗਾ ਆ ਇੰਟੀਰੀਅਰ, ਉਹਦੇ ਨਾਲ ਤੁਹਾਡਾ ਪ੍ਰੋਪਰ ਮੈਚ ਕਰਕੇ ਤੁਹਾਡੀ ਸਿਮਟਰੀ ਪੂਰੀ ਬਣ ਜਾਂਦੀ ਹੈ।
ਇਹ ਕਿੰਨੇ ਲੀਟਰ ਦੀ ਹੈ ਜੀ?
ਇਹ ਸਰ 272 ਲੀਟਰ ਦੇ ਵਿੱਚ ਆ ਜਾਏਗੀ।
ਇਹ 272 ਲੀਟਰ ਦੇ ਵਿੱਚ ਆਹ ਕਾਹਦੀਆਂ ਚੀਜ਼ਾਂ ਨੇ? ਮਤਲਬ ਇਹਦੇ ਵਿੱਚੋਂ ਆਪਣੀ
ਇਹਦੇ ਵਿੱਚ ਸਰ ਜਿਹੜੀ ਹੈਗੀ ਹੈ, ਇੱਕ ਤਾਂ ਪਹਿਲੀ ਗੱਲ ਚੀਜ਼ ਹੈ ਤੁਹਾਨੂੰ ਜਿਹੜੀ ਅੰਦਰ ਤੁਸੀਂ ਦੇਖੋਗੇ ਤੁਹਾਨੂੰ ਟੋਟਲੀ ਜਿਹੜਾ ਹੈਗਾ ਟਾਵਰ ਕੂਲਿੰਗ ਮਿਲੇਗੀ, ਹਰ ਤੁਹਾਨੂੰ ਬਾਕਸ ਦੇ ਵਿੱਚ ਜਿਹੜੀ ਕੂਲਿੰਗ ਮਿਲੇਗੀ।
ਮਤਲਬ ਹਰ ਸਪੇਸ ਦੇ ਵਿੱਚ ਕੂਲਿੰਗ ਆਏਗੀ। ਠੀਕ ਹੈ।
ਦੂਸਰੀ ਚੀਜ਼ ਹੈ, ਸਭ ਤੋਂ ਐਡੀਸ਼ਨਲ ਚੀਜ਼ ਜਿਹੜੀ ਇਹਦੇ ਵਿੱਚ ਦਿੱਤੀ ਹੈ, ਹੁਣ ਮੋਸਟਲੀ ਆਪਾਂ ਦੇਖਦੇ ਹਾਂ ਘਰ 'ਚ ਲੇਡੀਜ਼ ਹੁੰਦੀਆਂ, ਉਹ ਕਹਿੰਦੇ ਵੱਡੇ ਪਤੀਲੇ ਦੁੱਧ ਵਾਲੇ ਹੋ ਗਏ ਜਾਂ ਕੋਈ ਸਮਾਨ ਹੋ ਗਿਆ, ਉਹ ਬੈਕ ਸਾਈਡ ਤੇ ਰੱਖ ਦਿੰਦੇ, ਜਿਹਦੇ 'ਚ ਕੀ ਹੈ ਕੂਲਿੰਗ ਉਹਦੀ ਡਕਟ ਹੋ ਜਾਂਦੀ ਹੈ।
ਹਾਂ ਹਾਂ, ਠੀਕ ਹੈ ਜੀ,
ਉਹਦੀ ਜਦੋਂ ਕੂਲਿੰਗ ਸਟਕ ਹੋ ਗਈ, ਉਹਦੇ ਵਿੱਚ ਕੀ ਹੋਏਗਾ, ਅੱਗੇ ਚੀਜ਼ ਪਈ ਹੈ, ਚਾਹੇ ਕਟੋਰੀਆਂ ਹੋ ਗਈਆਂ ਜਾਂ ਚਾਹੇ ਤੁਹਾਡੇ ਡੋਂਗੇ ਹੋ ਗਏ, ਉਹ 'ਚ ਚੀਜ਼ ਤੁਹਾਡੀ ਖਰਾਬ ਹੋ ਜਾਂਦੀ ਹੈ। ਹੁਣ ਕੰਪਨੀ ਇਹਦੇ ਵਿੱਚ ਦੇਤੀ ਕੂਲ ਸ਼ਾਵਰ ਟੈਕਨੋਲੋਜੀ, ਕਿਸੇ ਕੰਪਨੀ 'ਚ ਨਹੀਂ ਆਉਂਦੀ, ਇਹ godrej ਦੀ ਪੇਟੈਂਟ ਹੈ ਇਹ।
ਠੀਕ ਹੈ ਜੀ, ਠੀਕ ਹੈ।
ਹੁਣ ਇਹਦਾ ਬੈਨੀਫਿਟ ਕੀ ਆ, ਮੰਨ ਲਓ ਪਿੱਛੇ ਤੁਸੀਂ ਪਤੀਲੇ ਰੱਖ ਵੀ ਦਿੱਤੇ, ਅੱਗੇ ਤੁਹਾਡਾ ਸਮਾਨ ਪਿਆ ਆ, ਹੁਣ ਕੰਪਨੀ ਨੇ ਕੀਤਾ ਡਕਟ ਦੇਤਾ, ਇਹਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਡਕਟਿੰਗ ਕਰ ਦਿੱਤੀ ਹੋਈ ਹੈ ਕੂਲ ਸ਼ਾਵਰ ਦੇ ਵਿੱਚ।
ਹਾਂ,
ਇਹਦੀ ਬੈਕ ਸਾਈਡ, ਸੈਂਟਰ ਔਰ ਫਰੰਟ ਦੇ ਵਿੱਚ ਤੁਹਾਨੂੰ ਸ਼ਾਵਰ ਕਰਕੇ ਕੂਲਿੰਗ ਆਏਗੀ, ਪਲੱਸ ਜਿਹੜੀ ਸਾਹਮਣੇ ਪਾਣੀ ਦੀ ਬੋਟਲ ਵਗੈਰਾ ਰੱਖੀਆਂ ਉਹਦੇ ਵਿੱਚ ਤੁਹਾਡੀ ਆਏਗੀ।
ਮਤਲਬ ਇਹਦੇ ਵਿੱਚ ਸ਼ਾਵਰ ਆ ਗਿਆ।
ਹਾਂਜੀ, ਇਹਦੇ ਵਿੱਚ ਤੁਹਾਨੂੰ ਜਿਹੜੀ ਕੂਲਿੰਗ ਦੀ ਸ਼ਾਵਰ ਆ ਜਾਂਦੀ ਇਹਦੇ ਵਿੱਚ।
ਹੂੰ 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 ਇਹ ਬਹੁਤ ਵੱਡੀ, ਮਤਲਬ ਕਿ ਕਿਸੇ ਕੰਪਨੀ 'ਚ ਨਹੀਂ ਹੈਗਾ ਸ਼ਾਵਰ ਤਾਂ।
ਇਹ ਸਭ ਤੋਂ ਇਹ ਕਿਸੇ ਕੰਪਨੀ 'ਚ ਨਹੀਂ ਆਏਗਾ, ਤੁਹਾਡਾ godrej ਦਾ ਪੇਟੈਂਟ ਹੈ ਇਹ ਜੀ।
Okay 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 okay.
ਇੱਕ ਇਹ 'ਚ ਤੁਹਾਡੀ ਜਿਹੜੀ ਬੈਕ ਸਾਈਡ, ਫਰੰਟ ਔਰ ਸੈਂਟਰ ਫਰੰਟ ਦੇ ਵਿੱਚ ਤੁਹਾਨੂੰ ਪ੍ਰੋਪਰ ਕੂਲਿੰਗ ਮਿਲੇਗੀ ਇਹਦੇ ਵਿੱਚ।
ਇੱਥੋਂ ਦੀ ਸ਼ਾਵਰ ਮਤਲਬ ਆ ਕੂਲਿੰਗ ਆਏਗੀ ਇੱਥੋਂ ਦੀ। ਠੀਕ ਠੀਕ। ਹੂੰ।
ਔਰ ਦੂਸਰੀ ਚੀਜ਼ ਇਹਦੇ ਵਿੱਚ ਤੁਹਾਡੀ ਜਿਹੜੀ ਹੈਗੀ ਉਹ ਚੀਜ਼ ਜਿਹੜੀ ਹੈਗੀ ਆ ਲੌਂਗ ਲਾਸਟਿੰਗ ਚੱਲੇਗੀ।
ਔਰ ਇਹਦੇ ਨੀਚੇ ਵੀ ਕੂਲਿੰਗ ਜਾਏਗੀ।
ਇਹਦੇ ਨੀਚੇ ਵੀ ਸਰ ਤੁਹਾਨੂੰ ਕੂਲਿੰਗ ਵੀ ਬੈਕ ਸਾਈਡ ਤੋਂ ਵੀ ਜਾਏਗੀ, ਪਲੱਸ ਜਿਹੜਾ ਹੈਗਾ ਆ ਇਹ ਸਰ ਜਿਹੜਾ ਹੁੰਦਾ ਇਹਦੇ ਵਿੱਚ ਨੋਰਮਲ ਮੋਸਟਲੀ ਕੀ ਹੁੰਦਾ ਆ, ਉੱਪਰਲੇ ਸੈਕਸ਼ਨ 'ਚ ਅਗਰ ਆਪਾਂ ਦੇਖਦੇ ਆ ਇਹ ਦੇਖਿਆ ਹੁੰਦਾ ਜੀ, ਇਹਦੇ ਵਿੱਚ ਆਪਾਂ ਮੋਸਟਲੀ ਜਿਹੜਾ ਹੁੰਦਾ ਨਾਲ ਅਟੈਚ ਹੁੰਦਾ ਆ ਟਵਿਸਟ ਟਰੇ ਜਿਹੜੀ ਹੁੰਦੀ, ਕਿਊਬ ਸੀ ਟਵਿਸਟ ਟਰੇ ਹੁੰਦੀ ਹੈ।
ਔਰ ਇਹ ਨਾਲ ਕੀ ਹੈ ਇਹਦੇ? ਹੂੰ। ਅੱਛਾ, ਮਤਲਬ ਬਰਫ ਵਾਲਾ ਕਿਊਬ।
ਬਟ ਇਹਦੇ ਵਿੱਚ ਕੀ ਹੁੰਦਾ ਮੋਸਟਲੀ ਹੁਣ ਸਰਦੀਆਂ ਆ ਗਈਆਂ, ਆਪਾਂ ਨੂੰ ਜਿਹੜੀ ਹੈਗੀ ਆ ਬਰਫ਼ ਦੀ ਨਹੀਂ ਲੋੜ ਪੈਣੀ। ਇਹ 'ਚ ਕੰਪਨੀ ਨੇ ਕੀ ਕੀਤਾ ਹੈ, ਤੁਹਾਨੂੰ ਰਿਮੂਵਲ ਦੇ ਦਿੱਤੀ, ਤੁਸੀਂ ਇਹਨੂੰ ਕੱਢ ਲਓ।
ਮਤਲਬ ਕਨਵਰਟੇਬਲ ਫਰਿੱਜ ਹੈ ਅਗਰ
ਨਹੀਂ, ਕਨਵਰਟੇਬਲ ਨਹੀਂ ਇਹ, ਇਹ ਵਿਦਆਊਟ ਕਨਵਰਟੇਬਲ ਆ। ਉਹਦਾ ਕਾਰਨ ਕੀ ਆ, ਹੁਣ ਮੰਨ ਲਓ ਘਰ ਦੇ ਵਿੱਚ ਤੁਸੀਂ 4-5 ਜਾਣੇ ਹੈਗੇ ਆ, ਤੁਹਾਡਾ ਨੀਚੇ ਪ੍ਰੋਪਰ ਆ ਰਿਹਾ ਸਮਾਨ। ਹੁਣ ਕਨਵਰਟ ਆਪਾਂ ਕਿਉਂ ਕਰਾਂਗੇ, ਅਗਰ ਸਮਾਨ ਆਪਣੇ ਜ਼ਿਆਦਾ ਹੋਏਗਾ ਤਾਂ ਕਨਵਰਟ ਕਰਾਂਗੇ।
ਠੀਕ ਹੈ, ਠੀਕ।
ਹੁਣ ਕੰਪਨੀ ਨੇ ਇਹਨੂੰ ਕੀ ਕੀਤਾ ਹੈ, ਕੰਪਨੀ ਨੇ ਰਿਮੂਵੇਬਲ ਕਰਤਾ। ਕਿਉਂ? ਕਿਉਂਕਿ ਮੋਸਟਲੀ ਆਪਾਂ ਫਰੋਜ਼ਨ ਆਈਟਮ ਜ਼ਿਆਦਾ ਯੂਜ਼ ਕਰਦੇ ਹਾਂ ਅੱਜ ਕੱਲ੍ਹ।
ਜਿਵੇਂ ਘਰਾਂ ਦੇ ਵਿੱਚ ਨਾ, ਮੈਂ ਇੱਕ ਗੱਲ ਟੋਕਦਾ ਤੁਹਾਡੀ, ਘਰਾਂ ਦੇ ਵਿੱਚ ਇੱਕ ਖਾਸ ਗੱਲ ਆ, ਕਹਿੰਦੇ ਡਬਲ ਡੋਰ ਫਰਿੱਜ ਅਸੀਂ ਤਾਂ ਨਹੀਂ ਲੈਂਦੇ ਹੈਗੇ ਕਿ ਕੂਲਿੰਗ ਜਿਹੜੀ ਬਰਫ਼ ਆ ਨਾ ਉਹ ਬਹੁਤ ਲੇਟ ਜੰਮਦੀ ਆ। ਇਹ ਗੱਲ ਸੱਚੀ ਹੈ ਜਾਂ ਮਤਲਬ ਗਲਤ ਹੈ, ਇਹਦੇ ਬਾਰੇ ਮੈਨੂੰ ਨਹੀਂ ਹਜੇ ਤੱਕ ਪਤਾ ਲੱਗਿਆ ਸਹੀ।
ਇਹਦੇ ਵਿੱਚ ਇੱਦਾਂ ਆ, ਇਹਦੇ ਵਿੱਚ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਉਹਦਾ ਕਾਰਨ ਕੀ ਹੈ, ਹੁਣ ਫ੍ਰੀਜ਼ਰ ਆ, ਮੋਸਟਲੀ ਇਹ ਡਬਲ ਡੋਰ ਦੀ ਕੂਲਿੰਗ ਆ, ਕੂਲਿੰਗ ਉੱਪਰੋਂ ਹੀ ਨੀਚੇ ਜਾਂਦੀ ਹੈ।
ਠੀਕ ਹੈ।
ਫ੍ਰੀਜ਼ਰ ਦੇ ਵਿੱਚ ਤੁਹਾਡੀ ਪ੍ਰੋਪਰ ਜਿਹੜੀ ਆਈਸ ਹੁੰਦੀ ਹੈ, ਕਿਉਂਕਿ ਇਹ ਹੁੰਦੀ ਫਰੋਸਟ ਫ੍ਰੀ। ਹੁਣ ਅਗਰ ਆਪਾਂ ਦੇਖੀਏ, ਉਹਨਾਂ ਨੂੰ ਤਾਂ ਹੁੰਦੇ ਕੋਈ ਵੀ ਜਿਹੜੇ ਕਸਟਮਰ ਕਹਿੰਦੇ ਆ, ਉਹਨਾਂ ਨੂੰ ਹੁੰਦਾ ਸਿੰਗਲ ਡੋਰ ਦਾ ਐਕਸਪੀਰੀਅੰਸ, ਕਿਉਂਕਿ ਉਹਦੇ ਸਾਈਡਾਂ ਤੇ ਵੀ ਬਰਫ਼ ਜੰਮੀ ਹੁੰਦੀ ਹੈ।
ਅੱਛਾ ਅੱਛਾ
ਇਹਦੇ ਸਾਈਡਾਂ ਤੇ ਬਰਫ਼ ਨਹੀਂ ਜੰਮਦੀ। ਇਹ 'ਚ ਜਿਹੜਾ ਤੁਸੀਂ ਬਰਤਨ ਰੱਖੋਗੇ, ਉਹਦੇ ਵਿੱਚ ਹੀ ਬਰਫ਼ ਜੰਮੇਗੀ।
ਓਕੇ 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 ਮਤਲਬ ਮੈਂ ਐਕਸਪਲੇਨ ਕਰ ਦਿੰਦਾ ਆਪਣੇ ਕਸਟਮਰਾਂ ਲਈ। ਇਹ ਗੱਲ ਇਹ ਕਹਿ ਰਹੇ ਨੇ ਕਿ ਜਿਹੜੀਆਂ ਨਵੀਆਂ ਫਰਿੱਜਾਂ ਆ ਰਹੀਆਂ ਨੇ ਨਾ, ਕਿ ਉਹ ਖੁਰਚਣੇ ਲੈ ਕੇ ਖੁਰਚਣ ਵਾਲੀ ਬਰਫ਼ ਨਹੀਂ ਇਹਦੇ ਤੇ ਜੰਮਦੀ। ਇਹ ਜੇ ਗਲਾਸ ਦੇ ਵਿੱਚ ਪਾਣੀ ਪਿਆ ਤਾਂ ਗਲਾਸ ਦੇ ਬਾਹਰ ਵੀ ਬਰਫ਼ ਨਹੀਂ ਜੰਮਦੀ, ਗਲਾਸ ਦੇ ਅੰਦਰ ਵਾਲੇ ਪਾਣੀ ਨੂੰ ਹੀ ਬਰਫ਼ ਜਮਾਉਂਦਾ ਹੈ। ਇਹਦਾ ਮਤਲਬ ਇਹ ਹੈ।
ਬਿਲਕੁਲ ਜੀ।
ਠੀਕ ਹੈ, ਠੀਕ ਹੈ। ਮਤਲਬ ਗੁੱਡ ਫਰਿੱਜ ਹੈ ਜੀ, ਇਹ ਬਹੁਤ ਵਧੀਆ ਫਰਿੱਜ ਹੈ। ਬਾਕੀ ਆਲ ਰੇਂਜ ਪਈ ਹੈ, ਸਾਰੀ ਰੇਂਜ ਦਿਖਾ ਦਿਓ ਵੀਰ ਜੀ, ਸਾਰੀਆਂ ਰੇਂਜਾਂ ਦਿਖਾ ਦਿਓ।
ਹਾਂਜੀ। ਦੂਸਰਾ, ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦੀ ਫਲੋਰਲ ਦੇ ਵਿੱਚ। ਫਲੋਰਲ ਦੇ ਵਿੱਚ ਜਿਹੜੇ ਹੈਗੇ, ਇਹ ਆਪਣੇ ਕੋਲ ਜਿਹੜੀ ਮਿਲੇਗੀ 200 ਤੇ 16 ਲੀਟਰ ਦੇ ਵਿੱਚ ਆ ਜਾਏਗੀ ਫ੍ਰਿਜ, ਜਿਹਦੇ ਵਿੱਚ ਕੀ ਚੀਜ਼ ਆ।
ਆਪਣੇ ਕੋਲੇ ਉਹ ਵੀ ਤੱਕ ਪਈ ਆ ਆਪਣੇ
ਹਾਂਜੀ, ਉਸ ਤੋਂ ਬਾਅਦ ਜਿਹੜੀ ਹੈਗੀ ਇਹਦੇ ਵਿੱਚ ਆਪਣੇ ਗਲਾਸ ਡੋਰ ਵੀ ਆ ਜਾਏਗੀ। ਹੁਣ ਗਲਾਸ ਡੋਰ ਵੀ ਜਿਹੜੇ ਬਹੁਤ ਕੰਪਨੀ ਦੇ ਵਿੱਚ ਆ ਜਾਂਦੀਆਂ ਹੈ, ਬਟ ਇਹਦੇ ਵਿੱਚ ਕੀ ਚੀਜ਼ ਹੈ, ਚੀਜ਼ ਜਿਹੜੀ ਤੁਸੀਂ ਉਹ ਦੇਖੀ ਹੈ ਸੇਮ ਹੋਈ, ਇਹ ਵੀ ਤੁਹਾਡੀ ਇਹ ਸਕ੍ਰੈਚ ਪ੍ਰੂਫ ਆ ਜਾਂਦੀ। ਔਰ ਦੂਸਰੀ ਚੀਜ਼ ਇਹਦੇ ਵਿੱਚ ਇਹ ਹੈਗਾ, ਇਕੱਲਾ ਗਲਾਸ ਨਹੀਂ ਹੈ, ਅਗਰ ਲਾਈਟ ਤੁਸੀਂ ਦੇਖੋਗੇ ਇਹਦੇ ਵਿੱਚ ਤੁਹਾਨੂੰ ਸਪਾਰਕਲਸ ਨਜ਼ਰ, ਜਿੱਦਾਂ ਰਾਤ ਨੂੰ ਤਾਰੇ ਟਿਮ ਟਿਮ ਕਰਦੇ ਹੁੰਦੇ ਆ, ਉਹ ਚੀਜ਼ ਆਏਗੀ ਇਹਦੇ ਵਿੱਚ। ਤੇ ਜਿਹੜਾ ਹੈਗਾ ਤੁਹਾਨੂੰ 272 ਲੀਟਰ ਦੇ ਵਿੱਚ ਇੱਕ ਆਹ ਵਾਲਾ ਮਾਡਲ ਮਿਲ ਜਾਏਗਾ ਜੀ ਵੇਲਰ ਦੇ ਵਿੱਚ। ਇਹ ਵੀ ਸਾਈਜ਼ ਵੱਡੇ ਦੇ ਵਿੱਚ ਆ ਜਾਏਗਾ। ਇਹ 'ਚ ਵੀ ਤੁਹਾਨੂੰ ਸੇਮ ਉਹੀ ਚੀਜ਼ ਆ ਜਾਂਦੀ ਹੈ, ਕੂਲ ਸ਼ਾਵਰ ਟੈਕਨੋਲੋਜੀ ਵਗੈਰਾ ਸਾਰਾ ਕੁਝ, ਬਟ ਇਹ ਆ ਜਾਂਦੀ ਮੈਟ ਸ਼ੀਟ ਦੇ ਵਿੱਚ।
ਮੈਟ ਹੈ ਇਹ।
ਇਹ ਮੈਟ ਦੇ ਵਿੱਚ ਆ ਜਾਂਦੀ ਹੈ। ਔਰ ਇਸ ਤੋਂ ਬਾਅਦ ਆਪਣੇ ਕੋਲ ਜਿਹੜਾ ਇਹਦੇ ਵਿੱਚ 308 ਲੀਟਰ ਆ ਜਾਏਗਾ, 330 ਲੀਟਰ ਤੱਕ ਆ ਜਾਏਗਾ। ਉਸ ਤੋਂ ਬਾਅਦ ਤੁਹਾਨੂੰ ਜਿਹੜਾ ਹੈਗਾ 450 ਲੀਟਰ ਦੇ ਵਿੱਚ, ਜਿਹੜਾ 436 ਲੀਟਰ ਦੇ ਵਿੱਚ ਸਟੀਲ ਕਲਰ ਦੇ ਵਿੱਚ ਆਏਗਾ, ਪਾਕਟ ਹੈਂਡਲ ਵਗੈਰਾ ਆ ਜਾਏਗਾ ਇਹਦੇ ਵਿੱਚ। ਤੁਹਾਨੂੰ ਸਾਰਾ ਅੰਦਰ ਤੁਸੀਂ ਸਪੇਸ ਦੇਖੋਗੇ, ਕਿਸੇ ਕੰਪਨੀ ਦੇ ਵਿੱਚ ਸਪੇਸ ਨਹੀਂ ਇੰਨੀ ਮਿਲਦੀ। ਔਰ ਇਹ ਜਿਹੜਾ ਹੈਗਾ ਆ, ਇਹ ਤੁਸੀਂ ਜਿਹੜਾ ਹੈਗਾ ਬਾਹਰ ਤੁਸੀਂ ਦੇਖੋ, ਬਾਹਰ ਟੱਚ ਪੈਨਲ ਦੇ ਵਿੱਚ ਤੁਹਾਨੂੰ ਅਵੇਲੇਬਲ ਹੈ। ਮੋਸਟਲੀ ਜਿਹੜਾ ਹੈਗਾ ਤੁਹਾਨੂੰ ਅੰਦਰੋਂ ਸੈਟਿੰਗ ਕਰਨੀ ਪੈਂਦੀ ਹੈ, ਇਹਦੇ ਤੁਹਾਨੂੰ ਜਿਹੜਾ ਟੱਚ ਬਾਹਰੋਂ ਹੀ ਤੁਸੀਂ ਆਪਣੀ ਸੈਟਿੰਗ ਕਰ ਸਕਦੇ ਇਹਦੇ ਵਿੱਚ। ਇਹਦੇ ਵਿੱਚ ਤੁਹਾਨੂੰ ਮੈਟ ਕਲਰ ਮਿਲ ਜਾਏਗਾ ਇੱਕ 436 ਦੇ ਵਿੱਚ, ਬਲੈਕ ਕਲਰ ਦੇ ਵਿੱਚ ਆ ਜਾਂਦਾ ਇਹ। ਉਸ ਤੋਂ ਬਾਅਦ ਤੁਹਾਨੂੰ ਜਿਹੜਾ ਹੈਗਾ 472 ਲੀਟਰ ਦੇ ਵਿੱਚ ਜਿਹੜਾ ਨਵਾਂ ਸੈਗਮੈਂਟ ਆਇਆ ਇਹਦੇ ਵਿੱਚ ਵੱਡੇ ਸਾਈਜ਼ ਦੇ ਵਿੱਚ, ਇਹਦੇ ਵਿੱਚ ਹੀ ਤੁਹਾਨੂੰ ਸੇਮ ਚੀਜ਼ ਆਏਗੀ, ਨੈਨੋ ਸ਼ੀਲਡ ਟੈਕਨੋਲੋਜੀ ਵਗੈਰਾ ਸਾਰਾ ਕੁਝ ਤੁਹਾਨੂੰ ਵਿੱਚ ਇਹਦੇ ਵਿੱਚ ਆਏਗਾ। ਔਰ ਸਪੇਸ ਕਿਸੇ ਕੰਪਨੀ 'ਚ ਤੁਸੀਂ ਅਗਰ ਤੁਸੀਂ 550 ਲੀਟਰ ਜਾਂ 600 ਲੀਟਰ ਦੇ, ਉਹਦੇ ਬਰਾਬਰ ਤੁਹਾਨੂੰ 472 ਲੀਟਰ ਦੇ ਵਿੱਚ ਸਪੇਸ ਮਿਲ ਰਹੀ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਇਹਦੇ ਵਿੱਚ ਜਿਹੜਾ ਆਏਗਾ ਜੀ ਸਾਈਡ ਬਾਈ ਸਾਈਡ ਦੇ ਵਿੱਚ, ਇਹ ਤੁਹਾਡਾ ਪੂਰਾ ਜਿਹੜਾ ਆ ਜਾਂਦਾ ਫਰੀਜ਼ਰ ਸੈਕਸ਼ਨ ਆ ਜਾਂਦਾ ਜੀ। ਔਰ ਆਹ ਤੁਹਾਡਾ ਜਿਹੜਾ ਆ ਜਾਂਦਾ ਹੈ, ਸੌਰੀ, ਆਹ ਫਰੀਜ਼ਰ ਸੈਕਸ਼ਨ ਤੁਹਾਡਾ ਪ੍ਰੋਪਰ, ਇਹਦੇ ਵਿੱਚ ਤੁਸੀਂ ਮਕੇਨ ਵਗੈਰਾ ਰੱਖਣਾ ਜਾਂ ਤੁਸੀਂ ਆਪਣੀ ਆਈਸ ਵਗੈਰਾ ਰੱਖਣੀ। ਔਰ ਇਹ ਤੁਹਾਡਾ ਆਇਆ ਨਾ ਫ੍ਰਿਜ ਸੈਕਸ਼ਨ, ਇਹਦੇ ਤੁਸੀਂ ਆਪਣਾ ਜਿਹੜਾ ਹੈਗਾ ਪੂਰਾ ਫਰੀਜ਼ਰ ਯੂਜ਼ ਕਰ ਸਕਦੇ ਵਿੱਚ ਪੂਰੀ ਫ੍ਰਿਜ।
ਇਹ ਨਹੀਂ, ਇਹ ਬਰਫ਼ ਕਿੱਥੇ ਜੰਮਦੀ ਹੈ ਇਹਦੀ?
ਆਹ ਪੂਰਾ ਸੈਕਸ਼ਨ
ਇਹ ਬਰਫ਼ ਵਾਲਾ ਖਾਨਾ।
ਇਹ ਤੁਹਾਡਾ ਜਿਹੜਾ ਆ ਗਿਆ ਫਰੀਜ਼ਰ, ਇਹ ਨਾਰਮਲ ਆ ਜਾਂਦਾ, ਇਹ 'ਚ ਤੁਸੀਂ ਆਪਣੇ ਦਾਲਾਂ ਸਬਜ਼ੀਆਂ ਵਗੈਰਾ ਰੱਖ
ਇਹ ਨਾਰਮਲ ਹੈ ਨਾ ਫਰਿੱਜ ਵਾਲਾ। ਮਤਲਬ ਇਹ ਮਤਲਬ ਨਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਕੀ ਹੁੰਦਾ ਕਿ ਮਸਾਲੇ ਤੱਕ ਵੀ ਆਪਾਂ ਫਰਿੱਜਾਂ ਦੇ ਵਿੱਚ ਰੱਖਦੇ ਆ, ਪਰ ਆਪਣੇ ਇੰਡੀਅਨ ਦੇ ਇੱਥੇ ਕੀ ਕਲਚਰ ਹੈ ਕਿ ਮਸਾਲੇ ਵਗੈਰਾ ਆਪਣਾ ਦਰਾਜਾਂ ਦੇ ਵਿੱਚ ਰੱਖਦੇ ਆ ਤੇ ਫਰਿੱਜ ਲੈ ਲੈਂਦੇ ਆਪਾਂ ਛੋਟੇ। ਮਤਲਬ ਜਿਹੜੇ ਵਧੀਆ ਫਰਿੱਜ ਲੈਣਾ ਚਾਹੁੰਦੇ ਨੇ, ਉਹ ਜ਼ਰੂਰ ਇਹ ਫਰਿੱਜ ਲੈਣ, ਕਿਉਂਕਿ ਮਸਾਲੇ ਵਗੈਰਾ ਸਾਰਾ ਜੋ ਵੀ ਸਬਜ਼ੀਆਂ ਨੇ ਜਾਂ ਕਿਚਨ ਦਾ ਜੋ ਵੀ ਸਮਾਨ ਹੈ ਕਿਚਨ ਦਾ, ਉਹ ਆਪਾਂ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਮਤਲਬ ਟੋਟਲ ਸਮਾਨ ਇੱਥੇ ਆ ਜਾਏਗਾ।
ਟੋਟਲ ਤੁਹਾਡਾ ਸਮਾਨ ਇੱਥੇ ਪੂਰਾ ਤੁਹਾਡਾ ਫ੍ਰਿਜ ਵਾਲਾ, ਇਹ ਤੁਹਾਡਾ ਪ੍ਰੋਪਰ ਟੋਟਲੀ ਜਿਹੜਾ ਹੈਗਾ, ਤੁਸੀਂ ਆਪਣੀਆਂ ਦਾਲਾਂ ਸਬਜ਼ੀਆਂ ਹੋ ਗਈਆਂ, ਆਟਾ ਹੋ ਗਿਆ, ਕੁਛ ਵੀ ਤੁਸੀਂ ਸਮਾਨ ਰੱਖਣਾ, ਤੁਸੀਂ ਇਹ 'ਚ ਰੱਖ ਸਕਦੇ। ਤੇ ਆਹ ਤੁਹਾਡਾ ਪ੍ਰੋਪਰ ਜਿਹੜਾ ਇਹ 'ਚ ਆਈਸਕ੍ਰੀਮ ਵਗੈਰਾ ਰੱਖਣੀ ਆ, ਫਰੋਜ਼ਨ ਆਈਟਮ, ਮਟਰ ਦੇ ਦਾਣੇ ਵਗੈਰਾ ਆਪਾਂ ਕੱਢ ਕੇ ਰੱਖਦੇ ਆ, ਤੁਸੀਂ ਉਹ ਵੀ ਇਹਦੇ ਵਿੱਚ ਆਰਾਮ ਨਾਲ ਆਪਣਾ ਰੱਖ ਸਕਦੇ, ਤਾਂ ਕਿ ਤੁਹਾਡੀ ਜਿਹੜੀ ਫਰੀਜ਼ਿੰਗ ਰਹੇਗੀ ਤੇ ਲੌਂਗ ਟਾਈਮ ਜਿਹੜੀ ਚੀਜ਼ ਰਹੇਗੀ। ਇਹਦੇ ਵਿੱਚ ਆਪਣੇ ਕੋਲ ਜਿਹੜੇ ਦੋ ਕਲਰ ਮਿਲਣਗੇ, ਇੱਕ ਆਪਣੇ ਕੋਲ ਮਿਲੇਗਾ ਸਟੀਲ ਕਲਰ ਔਰ ਇੱਕ ਤੁਹਾਨੂੰ ਮਿਲੇਗਾ ਜਿਹੜਾ ਬਲੈਕ ਦੇ ਵਿੱਚ।
ਇਹ 564 ਲੀਟਰ ਹੈ?
ਇਹ 564 ਲੀਟਰ ਦਾ ਜੀ।
ਇਹ ਜੋ ਤੁਸੀਂ ਫਰਿੱਜਾਂ ਦੇਖ ਰਹੇ ਹੋ, 564 ਲੀਟਰ ਵਾਲੀਆਂ ਫਰਿੱਜਾਂ ਨੇ। ਇਹ ਆਪਣੀ ਸ਼ਾਪ ਤੇ ਵੀ ਉਪਲਬਧ ਹੈਗੀਆਂ ਨੇ, ਹਰ ਟਾਈਮ ਪਈਆਂ ਹੁੰਦੀਆਂ ਨੇ। ਇਹਨਾਂ ਦਾ ਰੇਟ ਵੀ ਬਹੁਤ ਘੱਟ ਹੈ, ਬਹੁਤ ਜ਼ਿਆਦਾ ਘੱਟ ਰੇਟ ਹੈ ਇਹਨਾਂ ਦਾ। 60,000 ਰੁਪਏ ਦੀ ਫਰਿੱਜ ਹੈ ਸਿਰਫ ਇਹ, ਸਿਰਫ 60,000 ਰੁਪਏ ਦੀ। ਅਗਰ ਆਪਾਂ ਸਟੀਲ ਦੀ ਗੱਲ ਕਰੀਏ, ਉਹ 5000 ਰੁਪਏ ਰੇਟ ਘੱਟ ਹੈ, ਉਹ 55,000 ਦੀ ਫਰਿੱਜ ਹੈ। ਬਾਕੀ ਇਹ ਕਿਸ਼ਤਾਂ ਦੇ ਵੀ ਮਿਲ ਜਾਂਦੀ ਆ, ਬਹੁਤ ਹੀ ਆਸਾਨ ਕਿਸ਼ਤਾਂ ਦੇ ਮਿਲ ਜਾਂਦੇ ਨੇ ਪ੍ਰੋਡਕਟ। ਔਰ ਅਗਰ ਗੱਲ ਕਰੀਏ ਆਪਾਂ ਕਾਰਡ ਦੀ, ਤਾਂ ਕ੍ਰੈਡਿਟ ਕਾਰਡ ਤੇ ਬਹੁਤ ਮੋਟੇ ਡਿਸਕਾਊਂਟ ਨੇ। 12,000 ਰੁਪਿਆ ਕ੍ਰੈਡਿਟ ਕਾਰਡ ਤੇ ਡਿਸਕਾਊਂਟ ਆ ਇਹਨਾਂ ਫਰਿੱਜਾਂ ਦੇ ਉੱਤੇ। ਬਹੁਤ ਵਧੀਆ, ਬਹੁਤ ਵਧੀਆ ਐਗਜੀਬਿਸ਼ਨ ਹੈ। ਬਹੁਤ ਧੰਨਵਾਦ ਤੁਹਾਡਾ। ਸ਼ੁਭ ਨਾਮ ਜੀ?
ਰਾਜਵਿੰਦਰ ਸਿੰਘ।
ਰਾਜਵਿੰਦਰ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਹਾਂਜੀ, ਅਸੀਂ ਨਾ ਮੋਹਾਲੀ ਆਏ ਹੋਏ ਹਾਂ godrej ਕੰਪਨੀ ਦੇ ਵਿੱਚ, ਔਰ ਹੁਣ ਸਾਨੂੰ ਮੌਕਾ ਮਿਲਿਆ ਕਿ ਪਲਾਂਟ ਜਾਣ ਦਾ, ਜਿੱਥੇ ਕਿ ਚੀਜ਼ਾਂ ਬਣਦੀਆਂ ਨੇ, ਮਤਲਬ ਕੰਪਰੈਸ਼ਰ ਬਣਦੇ ਨੇ, ਵਾਸ਼ਿੰਗ ਮਸ਼ੀਨ ਬਣਦੀ ਆ। ਔਰ ਮੌਕਾ ਮਿਲਿਆ, ਬਹੁਤ ਵਧੀਆ ਲੱਗਦਾ। ਮਤਲਬ ਪਹਿਲਾਂ ਵੀ ਆਏ ਸੀ, ਪਹਿਲਾਂ ਮੌਕਾ ਨਹੀਂ ਮਿਲਿਆ ਸੀ। ਪਲਾਂਟ 4 ਵਜੇ ਤੱਕ ਹੁੰਦਾ, ਬੰਦ ਹੋ ਜਾਂਦਾ। ਹੁਣ ਹੈਗਾ ਟਾਈਮ ਸਾਡੇ ਕੋਲੇ, ਹਜੇ 2:15 ਵਜੇ ਨੇ। ਮਿਲਦੇ ਆ ਫਿਰ, ਦੇਖਦੇ ਆ ਜੇ ਪਰਮਿਸ਼ਨ ਮਿਲਦੀ ਆ ਤਾਂ ਅੰਦਰ ਤੁਹਾਨੂੰ ਮਿਲਾਂਗੇ, ਨਹੀਂ ਫਿਰ ਇੱਥੇ ਹੀ ਤੁਹਾਨੂੰ ਲੜਕਾ ਦਿਖਾਏਗਾ, ਦਿਖਾ ਦੇ ਵੀ ਸਾਰੀ ਕਿਵੇਂ ਆ। ਹਰਿਆਲੀ ਵੱਲ ਇਹਨਾਂ ਨੇ ਬਹੁਤ ਜ਼ੋਰ ਦਿੱਤਾ ਹੋਇਆ, ਇਨਵਾਇਰਨਮੈਂਟ ਬਹੁਤ ਜ਼ਿਆਦਾ ਵਧੀਆ ਕੰਪਨੀ ਦਾ। ਮਤਲਬ ਸਪੈਸ਼ਲ ਇਹ ਗ੍ਰੀਨਰੀ ਦੇ ਉੱਤੇ ਸਪੈਸ਼ਲ ਇਹਨਾਂ ਦਾ, ਮਤਲਬ ਇਨਵਾਇਰਨਮੈਂਟ ਤੇ ਜ਼ਿਆਦਾ ਫੋਕਸ ਰਹਿੰਦਾ ਇਹਨਾਂ ਦਾ, ਧਿਆਨ ਰਹਿੰਦਾ ਹਮੇਸ਼ਾ। ਗ੍ਰੀਨਰੀ ਨੂੰ ਬਹੁਤ ਜ਼ਿਆਦਾ ਮੱਦੇਨਜ਼ਰ ਰੱਖਦੇ ਨੇ। ਇਹਨਾਂ ਦੇ ਅੰਦਰ ਇੱਕ ਨਾ ਬੂਟਿਆਂ ਵਾਲਾ ਸੈਕਸ਼ਨ ਵੀ ਰੱਖਿਆ ਹੋਇਆ। ਇਹ ਆਪ ਵੀ ਬੂਟੇ ਸੇਲ ਕਰਦੇ ਨੇ, ਸਿਰਫ 10 ਰੁਪਏ ਦਾ ਬੂਟਾ ਵੇਚਦੇ ਨੇ, ਮਤਲਬ ਜਦ ਕਿ ਇਹ ਮਾਰਕੀਟ ਦੇ ਵਿੱਚ 70 70, 80 80 ਰੁਪਏ ਦਾ ਹੁੰਦਾ। ਐਜ਼ ਇੱਕ ਹੈਲਪ ਦੇ ਤੌਰ ਤੇ 10 ਰੁਪਏ ਰੇਟ ਰੱਖਿਆ ਹੋਇਆ, ਨਹੀਂ ਤੇ ਇਹ ਫ੍ਰੀ ਵੀ ਕਰ ਦੇਣ। ਇਹਨਾਂ ਦਾ ਇਹ ਹੁੰਦਾ ਕਿ ਜੇ ਅਸੀਂ ਫ੍ਰੀ ਦੇ ਵਿੱਚ ਦੇਣ ਲੱਗੇ, ਫਿਰ ਕੀ ਕਰਨਾ ਕਿ ਲੋਕਾਂ ਨੇ ਕਾਫੀ ਸਾਰੇ ਲਿਜਾ ਕੇ ਇਦਾਂ ਹੀ ਵੇਸਟ ਕਰ ਦੇਣੇ ਨੇ। ਇਸ ਲਈ ਕੁਛ ਨਾ ਕੁਛ ਕੋਸਟ ਰੱਖੀ ਇਹਨਾਂ ਨੇ 10 ਰੁਪਏ। ਔਰ ਬਹੁਤ ਇਹਨਾਂ ਦਾ ਧਿਆਨ ਹੈ ਇਸ ਗੱਲ ਦੇ ਉੱਤੇ, ਬਹੁਤ ਗ੍ਰੀਨਰੀ ਦੇ ਉੱਤੇ ਸਪੈਸ਼ਲ ਧਿਆਨ ਆ। ਬਹੁਤ ਸੋਹਣਾ ਲੱਗਦਾ, ਮਤਲਬ ਕੰਪਨੀ ਦੇ ਵਿੱਚ ਇਦਾਂ ਇਨਵਾਇਰਨਮੈਂਟ ਦੇ ਉੱਤੇ ਇੰਨਾ ਵਰਕ ਹੋਣਾ, ਇੰਨੀ ਗ੍ਰੀਨਰੀ ਦੇ ਉੱਤੇ ਵਰਕ ਹੋਣਾ ਬਹੁਤ ਵਧੀਆ ਲੱਗਦਾ। ਬਾਕੀ ਮਿਲਦੇ ਆ ਜੀ ਅੰਦਰ ਜਾ ਕੇ, ਪਤਾ ਲੱਗੇਗਾ ਕਿ ਕੀ ਬਣਦਾ। ਉਧਰ ਦਿਖਾ ਬੇਟਾ, ਬਹੁਤ ਵੱਡੀ ਮਤਲਬ ਇੱਕ ਕੰਪਨੀ ਹੈ ਇਹ।
ਜੀ ਭਾਈ, ਕਾਹਦੀ ਇਹ ਕੰਪਲੇਂਟ ਤੁਹਾਡੀ ਜਿਹੜੀ ਪੈਂਡਿੰਗ ਪਹਿਲਾਂ?
ਬਹੁਤ ਵਧੀਆ ਜੀ, ਬਹੁਤ।
ਸਾਫ ਸੁਥਰਾ ਮਾਹੌਲ ਹੈ ਬਿਲਕੁਲ ਬਿਲਕੁਲ, ਔਰ ਗ੍ਰੀਨ ਗ੍ਰੀਨ ਹੈ, ਸਾਰਾ ਏਰੀਆ ਹੀ ਗ੍ਰੀਨ ਹੈ ਬਿਲਕੁਲ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਪਰ ਗ੍ਰੀਨਰੀ ਕਰਕੇ ਬਿਲਕੁਲ ਪਤਾ ਨਹੀਂ ਲੱਗ ਰਿਹਾ ਗਰਮੀ ਦਾ, ਬਿਲਕੁਲ ਮਹਿਸੂਸ ਨਹੀਂ ਹੋ ਰਹੀ। ਅਗਰ ਆਪਾਂ ਇੱਥੋਂ ਥੋੜ੍ਹਾ ਜਿਹਾ ਦੂਰ ਚਲੇ ਜਾਈਏ ਔਰ ਇੱਕ ਮਿੰਟ ਵੀ ਖੜਿਆ ਨਾ ਜਾਵੇ ਆਪਣੇ ਤੋਂ, ਇੰਨੀ ਜ਼ਿਆਦਾ ਗਰਮੀ ਹੈ। ਪਰ ਇੱਥੇ ਬਿਲਕੁਲ ਵੀ ਦੇਖ ਲਓ ਕੋਈ ਗਰਮੀ ਨਹੀਂ ਹੈ। ਇਹ ਤੋਂ ਹੀ ਪਤਾ ਲੱਗਦਾ ਕਿ ਆਪਾਂ ਨੂੰ ਦਰਖਤ ਕਿੰਨੀ ਆਕਸੀਜਨ ਦਿੰਦੇ ਨੇ, ਕਿੰਨਾ ਵਧੀਆ ਵਾਤਾਵਰਨ ਹੈ ਇੱਥੇ ਬਹੁਤ।
ਬਿਜ਼ੀ ਨੇ, ਕੋਈ ਗੱਲ ਨਹੀਂ, ਮੈਂ ਫ੍ਰੀ ਹੋ ਫ੍ਰੀ ਟਾਈਮ ਮਿਲੂੰਗਾ।
ਤੁਸੀਂ ਵੀ ਆਏ ਹੋਏ ਹੋ ਅੱਜ, ਕਿਆ ਬਾਤ ਹੈ, ਕਿਆ ਬਾਤ ਹੈ।
ਬਿਲਕੁਲ ਸਰ, ਸਾਡੇ ਡੀਲਰ ਆਏ ਤਾਂ ਅਸੀਂ ਨਾਲ ਆਵਾਂਗੇ।
ਬਹੁਤ ਵਧੀਆ ਜੀ, ਆਪਾਂ ਬਾਹਰੋਂ ਹੀ ਪਹਿਲਾਂ ਦੇਖ ਲੈਂਦੇ ਹਾਂ। ਬਹੁਤ ਵਧੀਆ ਜੀ, ਦੇਖੋ ਪਲਾਂਟ ਹੈ ਜੀ ਇਹ ਵਾਸ਼ਿੰਗ ਮਸ਼ੀਨ ਦਾ ਪਲਾਂਟ ਹੈ ਜੀ। ਇਹ ਸਭ ਤੋਂ ਵੱਡੀ ਗੱਲ ਇਹ ਹੈ ਜੀ, ਬਿਨਾਂ ਲਾਈਟ ਤੋਂ ਹੈ ਸਾਰਾ ਪਲਾਂਟ, ਔਰ ਬਿਲਕੁਲ ਵੀ ਦੇਖ ਲਓ ਰੋਸ਼ਨੀ, ਔਰ ਇਦਾਂ ਨਹੀਂ ਹੈਗਾ ਕਿ ਹਨੇਰਾ ਹੋਵੇ, ਬਿਲਕੁਲ ਬਿਨਾਂ ਲਾਈਟ ਤੋਂ ਪਲਾਂਟ। ਬਹੁਤ ਵੱਡਾ ਪਲਾਂਟ ਆ, ਬਸ ਇੱਥੇ ਤੱਕ ਹੀ ਦਿਖਾ ਦੇ, ਹੈ ਨਾ, ਅੱਗੇ ਪਰਮਿਸ਼ਨ ਮਿਲੇ ਨਾ ਮਿਲੇ ਆਪਾਂ।